ਅੱਜ ਦਾ ਸਵਾਲ ਆ ਰਹੇ ਸੀ ਕਿ ਜੋ ਪਿਛਲੇ ਸਮੇਂ 'ਚ ਹੜ੍ਹਾਂ ਦੀ ਮਾਰ ਝੱਲ ਰਹੇ ਸਾਡੇ ਜਿਹੜੇ ਬਹੁਤ ਸਾਰੇ ਸਾਥੀ ਭੈਣ ਭਰਾ ਜਿਹੜੇ ਸੀ, ਉਹਨਾਂ ਦੇ ਬਾਰੇ ਕਾਫੀ ਜਿਹੜੇ ਫੋਨ ਆ ਰਹੇ ਸੀ, ਉਸ ਸੰਬੰਧੀ ਮਤਲਬ ਅੱਜ ਡਿਸਕਸ ਕਰਨ ਵਾਸਤੇ ਕਿ ਜਿੱਥੇ ਪਹਿਲਾਂ ਹੀ ਸਾਡਾ ਸਮਾਜ ਪੰਜਾਬ ਜਿਹੜਾ ਹੈਗਾ ਸਟ੍ਰੈਸ, ਐਂਜ਼ਾਇਟੀ, ਡਿਪਰੈਸ਼ਨ ਇਹਨਾਂ ਹਾਲਾਤਾਂ ਜਿਹਨੂੰ ਮੈਕਸਿਮਮ ਲੰਘ ਰਿਹਾ ਹੋਵੇ, ਭਾਵੇਂ ਉਹ ਬਿਜ਼ਨਸ ਕਰਨ ਵਾਲਾ ਹੈਗਾ ਤੇ ਭਾਵੇਂ ਕੋਈ ਨੌਕਰੀ ਕਰਨ ਵਾਲਾ ਤੇ ਭਾਵੇਂ ਕੋਈ ਖੇਤੀਬਾੜੀ ਦਾ ਕਿੱਤਾ ਜਾਂ ਕੋਈ ਵੀ ਬਿਜ਼ਨਸ ਕਰਦਾ ਹੈਗਾ, ਉਹ ਬੰਦਾ ਰੋਜ਼ ਦੀਆਂ ਲੋੜਾਂ ਲਈ ਆਪਣਾ ਸੰਘਰਸ਼ ਕਰਦਾ ਹੈਗਾ। ਉਹ ਤਨਖਾਹ ਆਉਂਦੀ ਬਾਅਦ ਦੇ ਵਿੱਚ ਹੈਗੀ ਹੈ ਜਾਂ ਫਸਲ ਆਉਂਦੀ ਬਾਅਦ ਦੇ ਵਿੱਚ ਹੈ, ਕਰਜ਼ਾ ਪਹਿਲਾਂ ਹੀ ਚੜ੍ਹਿਆ ਹੁੰਦਾ। ਜਦੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਕਦਮ ਜਿਹੜੀ ਹੜ੍ਹਾਂ ਦੀ ਮਾਰ ਪੈ ਜਾਂਦੀ ਹੈ, ਤਾਂ ਉਸ ਵੇਲੇ ਜਿਹੜੇ ਪੀੜਤ ਸਾਡੇ ਭੈਣ ਭਰਾ ਹੈ, ਉਹਨਾਂ ਦੀ ਮਾਨਸਿਕ ਤੇ ਉਹਨਾਂ ਦੀ ਆਰਥਿਕ, ਉਹਨਾਂ ਦੇ ਹਾਲਾਤਾਂ ਦਾ ਮੈਨੂੰ ਲੱਗਦਾ ਵੀ ਇੱਦਾਂ ਜਿਹੜੇ ਕਮਰੇ 'ਚ ਅਸੀਂ ਬੈਠੇ ਹਾਂ, ਇੱਦਾਂ ਦੇ ਕਮਰੇ 'ਚ ਬਹਿ ਕੇ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ। ਗਰਾਊਂਡ ਰਿਐਲਿਟੀ ਤੁਸੀਂ ਵੀ ਦੇਖੀ ਹੈ, ਤੁਸੀਂ ਵੀ ਜਾਂਦੇ ਰਹੇ ਸਾਰੀ ਜਗ੍ਹਾ 'ਤੇ, ਔਰ ਅਸੀਂ ਵੀ ਉਹਨਾਂ ਦੇ ਵਿੱਚ ਵੜ ਕੇ ਜਦੋਂ ਦੇਖਿਆ ਜਿੱਥੇ ਕਿ ਬਹੁਤ ਵੱਡੀਆਂ ਲੋੜਾਂ ਸੀ ਤੇ ਸਾਡੀਆਂ ਕੋਸ਼ਿਸ਼ਾਂ ਬਹੁਤ ਛੋਟੀਆਂ ਸੀ ਸਮਾਜ ਦੇ ਵਿੱਚ। ਪਹਿਲੀ ਗੱਲ ਸੀ ਉਹਨਾਂ ਨੂੰ ਕਿ ਕਿਸ ਤਰੀਕੇ ਨਾਲ ਜਿਹੜੇ ਉਹਨਾਂ ਦੇ ਹਾਲਾਤ ਹੈ, ਮੈਂ ਉਹ ਤੁਹਾਨੂੰ, ਕਿਉਂਕਿ ਬਾਰ-ਬਾਰ ਹੁਣ ਵੀ ਮੈਨੂੰ ਫੋਨ ਆ ਰਹੇ ਸੀ ਕਿ ਕੀ ਹਾਲਾਤ ਹੈ ਇਸ ਵੇਲੇ ਦੇ, ਤੇ ਉਧਰੋਂ ਵੀ ਫੋਨ ਆ ਰਹੇ ਆ। ਪਹਿਲੀ ਜਿਹੜੀ ਸਾਡੀ ਵੱਡੀ ਉਹਨਾਂ ਦੀ ਲੋੜ ਸੀ ਜੋ ਅਸੀਂ ਦੇਖੀ ਨੇੜਿਓਂ ਹੋ ਕੇ, ਪਹਿਲਾਂ ਤਿੰਨ ਕਿਸ਼ਤੀਆਂ ਲੈ ਕੇ ਗਏ ਸੀ, ਫਿਰ ਚੌਥੀ ਕਿਸ਼ਤੀ ਆਈ, ਫਿਰ ਅਖੀਰ ਤੇ ਪੰਜਵੀਂ ਵੀ ਆ ਗਈ ਸੀ, ਕਿਉਂਕਿ ਪਾਣੀ ਬਹੁਤ ਲੰਮੇ ਸਮੇਂ ਲਈ ਉੱਥੇ ਤੇਜ਼ ਵਹਾਅ ਵੀ ਚੱਲਦਾ ਰਿਹਾ ਤੇ ਕਾਫੀ ਲੰਮੇ ਸਮੇਂ ਲਈ ਪਾਣੀ ਉੱਥੇ ਰਿਹਾ, ਜਿਹਦੇ ਵਿੱਚ ਕਿ ਅੱਠ ਫੁੱਟ ਵੀ ਸੀ, ਦਸ ਫੁੱਟ ਵੀ ਸੀ, ਪੰਦਰਾਂ ਫੁੱਟ ਵੀ ਸੀ, ਜ਼ਿਆਦਾ ਪਾਣੀ ਵੀ ਦੇਖਿਆ ਗਿਆ। ਉਹਦੇ ਨਾਲ ਇੱਕਦਮ ਕਨੈਕਸ਼ਨ ਕੱਟ ਗਿਆ। ਅਸੀਂ ਰੋਜ਼ ਜਾਂਦੇ ਹਾਂ, ਰੋਜ਼ ਦੀਆਂ ਸਾਡੀਆਂ ਲੋੜਾਂ ਹੁੰਦੀਆਂ, ਦਵਾਈ ਲੈ ਕੇ ਆਉਂਦੇ, ਠੀਕ ਨਹੀਂ ਹੋਏ, ਕਿਸੇ ਦਾ ਬੀਪੀ ਵੱਧ ਰਿਹਾ, ਕਿਸੇ ਦੀ ਹਾਰਟ ਦੀਆਂ ਦਵਾਈਆਂ ਚੱਲ ਰਹੀਆਂ ਹੁੰਦੀਆਂ, ਕਿਸੇ ਦੀਆਂ ਸ਼ੂਗਰ ਦੀਆਂ ਚੱਲ ਰਹੀਆਂ ਹੁੰਦੀਆਂ, ਅਲੱਗ-ਅਲੱਗ ਤਰੀਕੇ ਨਾਲ ਅੱਜ ਕੱਲ੍ਹ ਬਿਮਾਰੀਆਂ ਤੋਂ ਬਚਪਨ ਤੋਂ ਲੈ ਕੇ ਹੀ ਵੱਡਿਆਂ ਤੱਕ ਬਿਮਾਰੀਆਂ ਘੇਰ ਰੱਖਦੀਆਂ। ਪਰ ਜਦੋਂ ਕਨੈਕਸ਼ਨ ਟੁੱਟ ਗਿਆ, ਇੱਕ ਪਾਸੇ ਉਹਨਾਂ ਨੂੰ ਰੈਸਕਿਊ ਕਰਨ ਦੇ ਹਾਲਾਤ ਬਣ ਗਏ, ਪਾਣੀ ਜ਼ਿਆਦਾ ਚੜ੍ਹ ਗਿਆ, ਦੂਜੇ ਪਾਸੇ ਜਿਹੜੇ ਪਸ਼ੂ ਸੀ ਅਲੱਗ-ਅਲੱਗ ਜਿਹੜੇ ਸੀ ਉਹਨਾਂ ਦੀਆਂ ਸਮੱਸਿਆਵਾਂ ਵੱਧ ਗਈਆਂ, ਕੁਛ ਹੜ੍ਹ ਗਏ ਤੇ ਕੁਛ ਨੂੰ ਉਹ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਤਾਂ ਬੜੇ ਅਜੀਬ ਹਾਲਾਤ ਦੇਖੇ ਆ ਅੱਖਾਂ ਦੇ ਨਾਲ ਕਿ ਪਸ਼ੂ ਜਦੋਂ ਛੱਤਾਂ 'ਤੇ ਚੜ੍ਹੇ ਹੋਏ ਦੇਖੇ ਤੇ ਮੈਂ ਹੈਰਾਨ ਸੀ ਕਿ ਇਹੋ ਜਿਹੀ ਆ ਕੈਸੀ ਮਜਬੂਰੀ ਹੋਣੀ ਜਿਹਨੇ ਕਿ ਇਸ ਸੋਚ ਨੂੰ ਜਨਮ ਦਿੱਤਾ ਕਿ ਪਸ਼ੂਆਂ ਨੂੰ ਹਰ ਕੀਮਤ 'ਤੇ ਬਚਾਉਣਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੀ ਤਰ੍ਹਾਂ ਉਹਨਾਂ ਦੇ ਪਸ਼ੂ ਹੈਗੇ ਆ ਤੇ ਉਹਨਾਂ ਦੀ ਜਿਹੜੀ ਰਸੋਈ ਹੈਗੀ ਆ, ਸਾਰਾ ਕੁਝ ਚੱਲਦਾ ਹੈਗਾ, ਕਿਚਨ, ਉਹ ਵੀ ਪਸ਼ੂਆਂ ਦੇ ਬਹੁਤ ਜਿਵੇਂ ਦੁੱਧ ਦੱਧ ਪਾਉਣ ਦਾ ਕੰਮ ਕਰਦੇ ਉਹਨਾਂ ਦੇ ਸਹਾਰੇ ਚੱਲਦੀ ਹੈ। ਪਰ ਜਿਨ੍ਹਾਂ ਦੇ ਚਾਰ ਸੀ, ਦੋ ਰੁੜ ਗਏ ਹੈ, ਨਹੀਂ ਫੜੇ ਗਏ, ਤੇ ਉਹਨਾਂ ਦੀ ਮਾਨਸਿਕ ਪੀੜਾ ਦਾ ਅੰਦਾਜ਼ਾ, ਬੱਚਿਆਂ ਦੀਆਂ ਫੀਸਾਂ ਜਿਹੜੀਆਂ ਹੈਗੀਆਂ ਉਹ ਵੀ ਕਹਿੰਦੇ ਅਸੀਂ ਹੁਣ ਜਾਂ ਬੱਚਿਆਂ ਨੂੰ ਅੱਗੇ ਪੜ੍ਹਾਈ 'ਚ ਲਾਉਣਾ, ਜਿਹੜੀਆਂ ਦਵਾਈਆਂ ਲੈਣੀਆਂ, ਨਾ ਕਿਸੇ ਮੈਡੀਕਲ ਸਟੋਰ ਵਾਲੇ ਨੇ ਸਾਨੂੰ ਫ੍ਰੀ ਦਵਾਈ ਦੇਣੀ ਹੈ, ਜੋ ਉਹਨਾਂ ਦੇ ਵਿਸ਼ਵਾਸ ਸੀ ਵੀ ਨਾ ਹੀ ਸਾਨੂੰ ਬੜਾ ਕਲੀਅਰਲੀ ਬੀਬੀਆਂ ਬੋਲ ਰਹੀਆਂ ਸੀ ਕਿ ਬੱਚਿਆਂ ਦੀਆਂ ਫੀਸਾਂ ਨਾਲ ਸੰਬੰਧਿਤ, ਬੱਚਿਆਂ ਦੀਆਂ ਪੜ੍ਹਾਈਆਂ ਨਾਲ ਸੰਬੰਧਿਤ ਵੀ ਬਹੁਤ ਸਾਰੇ ਸਵਾਲਾਂ ਦਾ ਹੜ੍ਹ, ਇੱਕ ਪਾਸੇ ਜ਼ਿੰਦਗੀ ਬਚਾਉਣੀ, ਬੱਚੇ ਕੱਢ ਦਿੱਤੇ, ਉਸ ਤੋਂ ਬਾਅਦ ਆਪ ਸੀ ਉਹ ਤੇ ਉਸ ਵੇਲੇ ਉਹਨਾਂ ਦੀ ਜਿਹੜੀ ਰੈਸਕਿਊ ਕਰਨ ਦੀ ਗੱਲ ਆ ਗਈ, ਦੂਜੇ ਪਾਸੇ ਉਹਨਾਂ ਦੇ ਆਪਣੇ ਖਾਣ ਪੀਣ ਦੀਆਂ, ਦਵਾਈਆਂ ਦੀਆਂ ਪ੍ਰੋਬਲਮਸ ਆ ਗਈਆਂ, ਪਸ਼ੂਆਂ ਦੀਆਂ ਪ੍ਰੋਬਲਮਸ ਆ ਗਈਆਂ। ਤੀਜੇ ਪਾਸੇ ਜਦੋਂ ਪਾਣੀ ਭਰ ਗਿਆ, ਸਮਾਨ ਥੱਲੇ ਜਿਹੜਾ ਸੀ ਉਹ ਵੀ ਪਾਣੀ ਦੇ ਵਿੱਚ ਭਰ ਗਿਆ, ਛੱਤਾਂ ਤੇ ਹੈ, ਛੱਤਾਂ ਤੇ ਕੋਈ ਅਰੇਂਜਮੈਂਟ, ਟਾਇਲਟ ਜਿਹੜੇ ਉਹਨਾਂ ਦੇ ਮੈਕਸੀਮਮ ਲੋਕਾਂ ਨੂੰ ਅਸੀਂ ਦੇਖਿਆ ਜਿਨ੍ਹਾਂ ਦੇ ਟਾਇਲਟ ਕਿਸੇ ਦਾ ਤਰੇੜਾਂ ਆ ਗਈਆਂ, ਕਿਸੇ ਦੇ ਢਹਿ ਗਏ ਤੇ ਕਿਸੇ ਦੇ ਵਿੱਚ ਪਾਣੀ ਭਰਿਆ ਹੋਇਆ ਸੀ। ਇੱਕ ਤੋਂ ਦੂਜੀ ਜਗ੍ਹਾ ਜਦੋਂ ਉਹਨਾਂ ਨੂੰ ਸ਼ਿਫਟ ਕਰਨ ਦੀ ਗੱਲ ਆਉਂਦੀ ਸੀ ਜਾਂ ਜਾਣ ਦੀ ਆਉਂਦੀ ਸੀ ਤੇ ਉਹ ਪਾਣੀ ਦਾ ਵਹਾਅ ਇੰਨਾ ਸੀ ਤੇ ਪਾਣੀ ਜਿਹੜਾ ਸੀ ਲਾਈਕ ਉਹ ਇੰਨਾ ਚੜ੍ਹ ਚੁੱਕਿਆ ਸੀ ਜਿਹਦੇ ਵਿੱਚ ਨੂੰ ਜਦੋਂ ਮੈਨੂੰ ਇੱਕ ਵਾਰ ਇੱਕ ਉੱਥੇ ਸੱਜਣ ਨੇ ਗੱਲ ਕੀਤੀ ਕਿ ਉਹ ਸਾਹਮਣੇ ਤੋਂ ਸਾਨੂੰ ਫੋਨ ਆ ਰਹੇ ਹੈ, ਭਾਵੇਂ ਉਹ ਪੰਜਾਹ ਕੁ ਮੀਟਰ ਦੀ ਦੂਰੀ ਤੇ ਸੀ ਘਰ, ਵੀ ਉੱਥੋਂ ਫੋਨ ਆ ਰਿਹਾ, ਉਹਨਾਂ ਕੋਲ ਪੀਣ ਦਾ ਪਾਣੀ ਵੀ ਨਹੀਂ, ਮੋਟਰ 'ਚ ਪਾਣੀ ਪਿਆ ਹੋਇਆ ਵੀ ਸਾਡੇ ਵੀ ਪਿਆ ਹੋਇਆ ਤੇ ਉਹਨਾਂ ਦੇ ਵੀ, ਤੇ ਉਹਨਾਂ ਕੋਲ ਪੀਣ ਨੂੰ ਪਾਣੀ ਨੂੰ ਵੀ ਤਰਸ ਰਹੇ ਹੈਗੇ ਆ। ਤੇ ਮੈਂ ਕਿਹਾ ਜੀ ਪਾਣੀ ਤੁਹਾਡੇ ਕੋਲ ਰੱਖ ਦਈਏ ਅਸੀਂ ਇੱਥੇ? ਤੇ ਉਹਨਾਂ ਦੀ ਮਿਸਿਜ ਬੋਲੀ, ਕਹਿੰਦੀ ਵੀ ਪਾਣੀ ਸੋਚ ਕੇ ਰਖਾਇਓ, ਕੀ ਤੁਸੀਂ ਉੱਥੇ ਪਹੁੰਚਾ ਦੋਗੇ? ਪਰ ਸਵਾਲ ਸੀ ਭਾਵੇਂ ਸਾਡੇ ਤੋਂ ਪੰਜਾਹ ਮੀਟਰ ਤੇ ਦੂਰ ਹੈ ਕਹਿੰਦੇ ਉਹ, ਪਰ ਜਾਣਾ ਕਿੱਦਾਂ ਉੱਥੇ? ਉੱਥੇ ਦੀਆਂ ਐਂਬੂਲੈਂਸਾਂ, ਉੱਥੇ ਦੀ ਜਿਹੜੀ ਸਾਧਨ ਸੀ ਨਾ ਉਹ ਬਹੁਤ ਇੱਕ ਕਿਸ਼ਤੀਆਂ ਤੋਂ ਬਿਨਾਂ ਨਹੀਂ ਸੀ ਜਾਇਆ ਜਾਂਦਾ। ਪਰ ਜਿੰਨੀ ਕੁ ਉੱਥੇ ਪਾਪੂਲੇਸ਼ਨ ਅਫੈਕਟਡ ਸੀ ਸਾਡੇ ਭੈਣ ਭਰਾ, ਉਹਦੇ ਮੁਤਾਬਕ ਜਿਹੜੇ ਸਾਧਨ ਸੀ ਉਹ ਬਹੁਤ ਘੱਟ ਸੀ। ਪਹਿਲੀ ਗੱਲ ਤਾਂ ਇਹ ਸੀ ਕਿ ਚਾਰਾ ਜਿਹੜਾ ਸੀ, ਪਸ਼ੂਆਂ ਦਾ ਚਾਰਾ, ਉਹ ਬਹੁਤ ਲੋਕਾਂ ਕੋਲ ਘੱਟ ਪਹੁੰਚਿਆ। ਹੁਣ ਬਾਹਰ ਬੈਠ ਕੇ ਅਸੀਂ ਕਹਿੰਦੇ ਹਾਂ ਕਿ ਬਹੁਤ ਅੰਦਰ ਬਹੁਤ ਸਮਾਨ ਚਲੇ ਗਿਆ, ਬਾਹਰ ਸਮਾਨ ਬਹੁਤ ਆ ਗਿਆ, ਪਰ ਜਿਹੜੇ ਅੰਦਰ ਵਾਲੇ ਲੋਕ ਹੈ ਉਹਦੇ ਵਿੱਚ ਕੁਝ ਲੋਕਾਂ ਕੋਲ ਸਮਾਨ ਹੋ ਸਕਦਾ ਜ਼ਿਆਦਾ ਚਲਿਆ ਗਿਆ, ਕਿਸੇ ਕੋਈ ਜਾਣ ਪਛਾਣ ਕਰਕੇ ਆ ਗਿਆ, ਕੁਛ ਇੱਦਾਂ ਆ ਗਿਆ। ਪਰ ਜਿਹੜੇ ਬਹੁਤ ਕਹਿ ਲਓ ਲੋਅਰ ਮਿਡਲ ਕਲਾਸ ਤੇ ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਲੋਕ ਸੀ, ਉਹਨਾਂ ਦੀਆਂ ਹਾਲਤਾਂ ਜੋ ਨੇੜੇ ਹੋ ਕੇ ਦੇਖੀਆਂ ਤੇ ਉਹ ਦੱਸਣ ਦੱਸੀਆਂ ਨਹੀਂ ਜਾ ਸਕਦੀਆਂ। ਉਹਨਾਂ ਨੂੰ ਖਾਣ ਪੀਣ ਦੀਆਂ ਵੀ ਪ੍ਰੋਬਲਮਸ ਹੈਗੀਆਂ, ਜਿਨ੍ਹਾਂ ਕੋਲ ਅਸੀਂ ਸਾਡੇ ਵਰਗੇ ਹੋਰ ਵੀ ਸਾਥੀ ਲੱਗੇ ਹੋਏ ਆ, ਸਰਕਾਰ ਦਾ ਆਪਣਾ ਉਪਰਾਲਾ ਹੈਗਾ, ਪਰ ਜਦੋਂ ਦੇ ਕੇ ਆਉਂਦੇ ਆ ਤੁਸੀਂ ਦਸ ਦਿਨ ਦਾ ਦੇਤਾ, ਪੰਜ ਦਿਨ ਦਾ ਦੇਤਾ, ਸਮੱਸਿਆਵਾਂ ਬੜੀਆਂ ਅਲੱਗ-ਅਲੱਗ ਉਹਨਾਂ ਦੀਆਂ ਨਾ। ਉਹ ਦਵਾਈ ਹੈ, ਟੈਂਪਰੇਚਰ ਹੈਗਾ ਉਹਨਾਂ ਦਾ, ਬੀਪੀ ਜਿਹੜਾ ਹੈਗਾ ਇੰਨਾ ਰਾਈਜ਼ ਕਰ ਰਿਹਾ ਹੈਗਾ, ਘਬਰਾਹਟ ਹੋ ਰਹੀ ਹੈ, ਨੀਂਦ ਨਹੀਂ ਆ ਰਹੀ, ਤੇ ਉਧਰ ਸੱਪ ਅੰਦਰ ਵੜੇ ਹੋਏ ਹੈ, ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਉਹਨਾਂ ਦੇ ਹਾਲਾਤ ਹੈ, ਵਿੱਚੇ ਸੱਪ ਸਾਡੇ ਨਾਲ ਵੀ ਬੋਟਸ ਦੇ ਨਾਲ ਸੱਪ ਚੱਲ। ਹੁਣ ਵੀ ਮੈਨੂੰ ਜਿਹੜਾ ਕੱਲ੍ਹ ਸ਼ਾਮ ਨੂੰ ਫੋਨ ਆਇਆ, ਸੱਪ ਨਾਲ ਵੀ ਡੈਥ ਰੇਟ ਕਾਫੀ ਹੈ। ਹੁਣ ਉਸ ਵੇਲੇ ਕਿੱਦਾਂ ਜਿਹੜਾ ਪਸ਼ੂ ਦੀ ਡੈਥ ਹੋ ਗਈ, ਹੁਣ ਪਸ਼ੂ ਨੂੰ ਕਹਿੰਦੇ ਦਫਨਾਉਣਾ, ਰਾਤ ਨੂੰ ਗਿਆਰਾਂ ਵਜੇ ਪਸ਼ੂਆਂ ਦੇ ਫੋਨ ਆਉਂਦੇ ਆ ਕਿ ਪਸ਼ੂ ਸਾਡਾ ਇੱਦਾਂ, ਜਾਂ ਕੋਈ ਸੂਣ ਵਾਲੀ ਮੱਝ ਗਾਂ ਹੈਗੀ ਹੈ ਤੇ ਉਸ ਵੇਲੇ ਉਹਨੂੰ ਇੰਨੀ ਤਕਲੀਫ ਹੈਗੀ ਹੈ ਤੇ ਡਾਕਟਰ ਦੀ ਲੋੜ ਹੈਗੀ ਹੈ। ਉਸ ਵੇਲੇ ਦੀਆਂ ਵੱਖ ਵੱਖਰੀਆਂ ਮਜਬੂਰੀਆਂ ਸੀ ਕਿ ਉਹਨਾਂ ਨੇ ਇੰਨੇ ਮਤਲਬ ਪਿਆਰ ਨਾਲ ਉਹਨਾਂ ਆਪਣੇ ਜਿਹੜੇ ਸੀ ਪਸ਼ੂ ਸੀ ਪਾਲੇ ਹੋਏ ਤੇ ਉਹਨਾਂ ਦੇ ਤੜਫ ਤੜਫ ਕੇ ਅੱਖਾਂ ਦੇ ਸਾਹਮਣੇ ਮਰੇ। ਉਸ ਤੋਂ ਬਾਅਦ ਉਹਨਾਂ ਨੂੰ ਦਫਨਾਉਣ ਦੀ ਗੱਲ ਆਉਂਦੀ ਸੀ, ਪਾਣੀ ਥੱਲੇ ਭਰਿਆ ਹੋਇਆ ਤੇ ਪਸ਼ੂ ਪਿਆ ਹੈਗਾ। ਮੈਂ ਉਹਨਾਂ ਦੀ ਮਾਨਸਿਕ ਪੀੜਾ ਤੁਹਾਡੇ ਨਾਲ ਸ਼ੇਅਰ ਕਰਦਾ, ਹੋਰ ਨੇ ਵੀ ਤੁਸੀਂ ਆਪ ਵੀ ਗਰਾਊਂਡ ਰਿਐਲਿਟੀ ਦੇਖੀ ਹੋਣੀ ਹੈ, ਪਰ ਜਾਣੀ ਉਹਨੂੰ ਜਦੋਂ ਅਸੀਂ ਉਹਨਾਂ ਦੀ ਜਗ੍ਹਾ ਖੜ੍ਹ ਕੇ ਸੋਚਦੇ ਹਾਂ, ਹੁਣ ਪਸ਼ੂ ਵੀ ਪਿਆ ਏ ਤੇ ਇੱਕ ਤਾਂ ਉਹ ਦੁਖਦਾਈ ਘਟਨਾ ਹੈਗੀ ਕਿ ਪਸ਼ੂ ਚਲਿਆ ਗਿਆ, ਪਰਿਵਾਰ ਦਾ ਮੈਂਬਰ ਉਹਨਾਂ ਦੇ। ਦੂਜੀ ਗੱਲ ਹੈਗੀ ਹੈ ਕਿ ਉਹਨੂੰ ਉੱਥੇ ਦਫਨਾਉਣਾ, ਹੁਣ ਦਫਨਾਉਣ ਦੇ ਲਈ ਕੋਈ ਅਰੇਂਜਮੈਂਟ ਨਹੀਂ ਕਿਉਂਕਿ ਥੱਲੇ ਪਾਣੀ ਹੈਗਾ। ਜੇ ਉੱਥੇ ਰਹਿੰਦਾ ਹੁਣ ਉਹਦੇ ਨਾਲ ਸਮੈਲ ਫੈਲਦਾ, ਮਤਲਬ ਕਿੰਨੀ ਤਰ੍ਹਾਂ ਦੀਆਂ ਬਿਮਾਰੀਆਂ ਦਾ ਖਤਰਾ। ਹੁਣ ਵੀ ਆਹੀ ਚੀਜ਼ ਜੋ ਉੱਥੋਂ ਫੋਨ ਆ ਰਹੇ ਹੈ ਕਿ ਇਸ ਵੇਲੇ ਸਾਨੂੰ ਹੈਲਥ ਦੀਆਂ, ਪਸ਼ੂਆਂ ਦੀਆਂ, ਡਾਈਟ ਨਾਲ ਸੰਬੰਧਿਤ ਗੱਲ ਆ ਰਹੀ ਹੈਗੀ ਹੈ, ਕਿ ਉਹਨਾਂ ਦਾ ਚਾਰਾ, ਉਹਨਾਂ ਦੀ ਫੀਡ, ਦੂਜੀ ਗੱਲ ਹੈਗੀ ਆ ਪਸ਼ੂਆਂ ਦੀਆਂ ਦਵਾਈਆਂ, ਤੀਜੀ ਗੱਲ ਹੈਗੀ ਬੰਦਿਆਂ ਦੀ ਮੈਂਟਲ ਹੈਲਥ ਤੇ ਫਿਜ਼ੀਕਲ ਹੈਲਥ। ਇਹ ਚੀਜ਼ਾਂ ਜਿਹੜੀਆਂ ਵੱਡੀਆਂ ਸਮੱਸਿਆਵਾਂ। ਤੇ ਇਸ ਤੋਂ ਬਾਅਦ ਘਰ ਦੇ ਵਿੱਚ ਵੜਨਾ, ਘਰ ਦੇ ਵਿੱਚ ਸਿਲਟ ਭਰੀ ਹੋਈ ਹੈ, ਤਰੇੜਾਂ ਆਈਆਂ ਹੋਈਆਂ, ਤੇ ਜਿਨ੍ਹਾਂ ਨੇ ਛੱਤਾਂ ਤੇ ਬੈਠੇ ਸੀ ਉਹ ਕਹਿੰਦੇ, ਬੀਬੀ ਕਹਿੰਦੇ ਵੀ ਇੱਕ ਨੇ ਨਹੀਂ ਕਿਹਾ, ਬਹੁਤ ਨੇ। ਮੈਂ ਕਿਹਾ ਤੁਹਾਡੇ ਉੱਪਰ ਫਿਰ ਹੁਣ ਮੀਂਹ ਪੈ ਰਿਹਾ ਤੇ ਕੀ ਕਿੱਦਾਂ? ਕਹਿੰਦੇ ਨਹੀਂ, ਅਸੀਂ ਕਈ ਦਿਨਾਂ ਤੋਂ ਇੱਦਾਂ ਬੈਠੇ, ਛੱਤਾਂ ਦੇ ਉੱਤੇ ਮੀਂਹ ਦੇ ਵਿੱਚ ਇੱਦਾਂ ਹੀ ਬੈਠੇ ਆ, ਬਾਲਣ ਵੀ ਗਿੱਲਾ ਤੇ ਸਿਲੰਡਰ ਵੀ ਖਤਮ, ਤੇ ਰਾਸ਼ਨ ਦੇ ਦੋਗੇ ਤੁਸੀਂ ਕਿੱਦਾਂ ਕਰਨਗੇ?
ਸ਼ਮਸ਼ੇਰ, ਇੱਕ ਸਵਾਲ ਲੈ ਲਓ ਜੀ।
ਫਿਰ ਸਿਲੰਡਰ ਲੈ ਕੇ। ਹਾਂ
ਤੁਸੀਂ ਇਨਫਰਾਸਟ੍ਰਕਚਰ ਬਿਲਡ ਅਪ ਦਾ ਜ਼ਿਕਰ ਕਰਿਆ, ਹੁਣ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਲਈ Prabh Aasra ਕੀ ਕਰ ਰਹੀ ਹੈ? ਕਿਉਂਕਿ ਹੁਣ ਤੁਸੀਂ ਬਿਮਾਰੀਆਂ ਦਾ ਜ਼ਿਕਰ ਕਰ ਰਹੇ ਹੋ, ਉਹਨਾਂ ਦੇ ਘਰ ਮੋਸਟਲੀ ਜਿਹੜੇ ਬਾਰਡਰ ਬੈਲਟ ਤੇ ਘੋਨੇਵਾਲ ਹੋ ਗਿਆ ਜਾਂ ਹੋਰ ਪਿੰਡ ਹੋ ਗਏ, ਉਹ ਢਹੇ ਪਏ ਨੇ।
ਹੂੰ
ਪੰਜਾਹ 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 ਕਿੱਲਿਆਂ ਵਾਲੇ ਜ਼ਿਮੀਂਦਾਰ ਵੀ ਰਾਸ਼ਨ ਲੈਣ ਲਈ ਲਾਈਨਾਂ 'ਚ ਖੜ੍ਹੇ ਨੇ।
ਬਣਨਯੋਗ ਨਹੀਂ ਹੈਗੇ, ਮਜਬੂਰੀ ਹੈ ਉਹਨਾਂ ਦੀ ਬਹੁਤ ਵੱਡੀ।
ਹਾਂ, ਤਾਂ ਕੀ ਲੱਗਦਾ ਤੁਹਾਡੀ ਸੰਸਥਾ ਕਿਹੜਾ ਇਨੀਸ਼ੀਏਟ ਲੈ ਰਹੀ ਹੈ ਹੁਣ?
ਪਹਿਲੀ ਗੱਲ ਜਿਹੜੀ ਸਟੈਪ ਹੈ ਇਹਦੇ ਅਲੱਗ-ਅਲੱਗ, ਮੈਂ ਜਿਵੇਂ ਪਹਿਲੀ ਗੱਲ ਕਹੀ ਸੀ ਵੀ ਰੈਸਕਿਊ, ਤੇ ਦੂਜੀ ਗੱਲ ਹੈਗੀ ਸੀ ਉਹਨਾਂ ਦੇ ਖਾਣ ਪੀਣ ਦੀਆਂ ਬੇਸਿਕ ਜਿਹੜੀਆਂ ਕਿ ਉਹਨਾਂ ਨੇ ਸਰਵਾਈਵਲ ਜਿਹੜੀਆਂ ਨੀਡਸ ਹੈ ਕਿੱਦਾਂ ਪੂਰੀਆਂ ਕਰਨੀਆਂ।
ਹੂੰ।
ਤੀਜੀ ਗੱਲ ਹੈਗੀ ਇਸ ਵੇਲੇ ਬਿਮਾਰੀਆਂ ਨਾਲ ਜੂਝ ਰਹੇ ਪਸ਼ੂ ਔਰ ਬਿਮਾਰੀਆਂ ਨਾਲ ਜੂਝ ਰਹੇ ਉਹ ਮਨੁੱਖ ਸਾਡੇ ਭੈਣ ਭਰਾ, ਤੇ ਇਹ ਵੱਡੀ ਇਸ ਵੇਲੇ ਦੀ ਸਮੱਸਿਆ। ਨਾਲ ਦੀ ਨਾਲ ਹੁਣ ਉਹਨਾਂ ਨੇ ਘਰਾਂ ਦੇ ਵਿੱਚ ਵੜਨਾ। ਹੁਣ ਇੱਕ ਘਰ ਦੇ ਵਿੱਚ ਉਹਨਾਂ ਨੇ ਚਾਰ ਜਣੇ, ਚਾਰ ਪਰਿਵਾਰ ਹੋਰ ਇਕੱਠੇ ਕਰਕੇ ਰੱਖੇ ਹੋਏ ਸੀ। ਹੁਣ ਇੱਕ ਮਕਾਨ ਦੇ ਵਿੱਚ ਜਦੋਂ ਪੰਜ ਪੰਜ ਪਰਿਵਾਰ ਰਹਿ ਰਹੇ ਹੋਣ ਇੱਕ ਘਰ ਦੇ ਵਿੱਚ, ਕੀ ਹਾਲਤ ਹੋਊਗੀ ਉੱਥੇ? ਟਾਇਲਟ ਤਾਂ ਉਹੀ ਹੈਗੇ ਨਾ, ਸਪੇਸ ਤਾਂ ਉਨੀ ਕੁ ਹੈਗੀ ਹੈ। ਪਰ ਮੈਂ ਸਲੂਟ ਕਰਦਾ ਉਹਨਾਂ ਦੀਆਂ ਭਾਵਨਾਵਾਂ ਨੂੰ ਕਿ ਉਹ ਇੱਕ ਦੂਜੇ ਨੂੰ ਕੋਆਪਰੇਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀ, ਪਰ ਸਰੀਰ ਦੀਆਂ ਲੋੜਾਂ ਨੂੰ ਕਿਵੇਂ ਨਜ਼ਰਅੰਦਾਜ਼ ਕਰਨਗੇ? ਹੁਣ ਉਹਨਾਂ ਲਈ ਹੈਲਥ ਦੀ ਪ੍ਰੋਬਲਮ, ਉਹਦੇ ਲਈ ਅਸੀਂ ਆਪਣੇ ਵੱਲੋਂ ਜਿਹੜੀ ਕੋਸ਼ਿਸ਼ Prabh Aasra ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਜੋ ਸਾਨੂੰ ਡਾਕਟਰ ਨੇ ਕਿਹਾ, ਸਾਡੇ ਕੋਲ ਇੱਥੇ ਐਮ ਡੀ ਮੈਡੀਸਨ ਡਾਕਟਰ ਦੀ ਡਿਊਟੀ ਇਹ ਲਗਾਈ ਹੋਈ ਸੀ ਵੀ ਸਾਨੂੰ ਦੱਸੋ ਇਹ ਸਮੱਸਿਆਵਾਂ ਨੂੰ ਹੁਣ ਆਪਾਂ ਕਿੱਦਾਂ ਕੀ ਕੀ ਅਰੇਂਜਮੈਂਟ ਦੀ ਲੋੜ ਹੈ। ਉਹਨੇ ਕਿਹਾ ਜੀ ਬੱਸ ਦੇ ਵਿੱਚ ਇਹ ਅਰੇਂਜਮੈਂਟ ਚਾਹੀਦਾ। ਉਹਦੇ ਲਈ ਅਸੀਂ mobile clinic, mobile medical mobile medical unit ਜਿਹੜਾ ਹੈਗਾ ਉਹ ਤਿਆਰ ਕੀਤਾ, ਇਸ ਵੇਲੇ ਤਿਆਰ ਹੋ ਚੁੱਕਿਆ ਹੈਗਾ। ਉਹ ਮੈਡੀਕਲ ਯੂਨਿਟ ਦੇ ਵਿੱਚ ਇੱਕ ਲੈਬ, ਜਿਹੜੀ ਜਿਸ ਲੈਵਲ ਦੀ ਲੈਬ ਦੀ ਲੋੜ ਹੈਗੀ ਹੈ, ਡਾਕਟਰ ਨੇ ਦੱਸਿਆ, ਅਸੀਂ ਉਸ ਲੈਵਲ ਦੀ ਲੈਬ ਤੇ ਮਸ਼ੀਨਾਂ, ਤੇ ਦੂਜੀ ਉਸ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵੀ ਇੰਨੀ ਕੁ ਆਕਸੀਜਨ ਦੀ ਸਪਲਾਈ ਚਾਹੀਦੀ ਹੈ, ਕਿੰਨੀ ਜਗ੍ਹਾ ਤੇ ਚਾਹੀਦੀ ਹੈਗੀ ਹੈ, ਕਿਸ ਤਰ੍ਹਾਂ ਦੀ ਮੈਡੀਸਨ ਫਾਰਮੇਸੀ ਕਿੱਦਾਂ ਦੀ ਚਾਹੀਦੀ ਹੈਗੀ ਹੈ, ਤੇ ਕਿੱਦਾਂ ਦਾ ਜੇਕਰ ਐਮਰਜੈਂਸੀ ਹਾਲਾਤ ਹੈ ਨਾਲ ਇੱਕ ਆਪਾਂ ਨੂੰ ਐਂਬੂਲੈਂਸ ਵੀ ਚਾਹੀਦੀ ਹੈਗੀ ਹੈ। ਤੇ ਉਹਦੇ ਵਿੱਚ ਜੋ ਅਰੇਂਜਮੈਂਟ ਦੀ ਲੋੜ ਸੀ, ਅਸੀਂ ਕਾਫੀ ਹੱਦ ਤੱਕ ਇੱਕ ਬੱਸ ਜਿਹਦਾ ਕਿ ਲਗਭਗ ਇੱਕ ਕਰੋੜ ਰੁਪਏ ਦੇ ਪਲੱਸ ਹੀ ਖਰਚਾ ਹੋਣਾ, ਤੇ ਉਸ ਦੇ ਵਿੱਚ ਅਸੀਂ ਲੈ ਕੇ ਅੱਜ ਸ਼ਾਮ ਤੱਕ ਸਾਨੂੰ ਰਿਪੋਰਟ ਸ਼ਾਇਦ ਦੁਪਹਿਰ ਤੱਕ ਹੀ ਆ ਜਾਏਗੀ ਕਿ ਹੁਣ ਉੱਥੇ ਬੱਸ ਲੱਗ ਸਕਦੀ ਹੈ। ਸੈਂਟਰਲ ਪਲੇਸ ਜਿਹੜੀ ਹੈ ਡਿਸਾਈਡ ਕੀਤੀ ਹੈਗੀ, ਜਿਸ ਦੇ ਵਿੱਚ ਇੱਕ ਸਾਡੀ ਐਂਬੂਲੈਂਸ ਹੋਏਗੀ, ਕਿਉਂਕਿ ਬਹੁਤ ਸਾਰੇ ਹੈ ਜਿਨ੍ਹਾਂ ਦੀਆਂ ਬੜੇ ਅਲੱਗ-ਅਲੱਗ ਹਾਲਾਤ ਆਏ ਹੈ ਕਿ ਬਹੁਤ ਘਬਰਾਹਟ ਹੋ ਰਹੀ ਹੈ, ਹਾਰਟ ਦੀਆਂ ਪ੍ਰੋਬਲਮ ਹੈ। ਮੈਂ ਫਿਰ ਕਹਿੰਦਾ ਵੀ ਸਟ੍ਰੈਸ ਵਿੱਚ ਪਹਿਲਾਂ ਹੀ ਜੀ ਰਹੇ ਸੀ, ਪਰ ਉਹਦੀ ਡਿਗਰੀ ਬਹੁਤ ਹਾਈ ਹੋਈ ਹੈ। ਉੱਥੇ ਜਿਸ ਤਰ੍ਹਾਂ ਦੀ ਵੀ ਸਾਡੀ ਮੈਡੀਕਲ ਟੀਮ ਜਿਹੜੀ ਹੈਗੀ, ਉਹ ਵਿੱਚ ਲੈਬ ਵਾਲੇ ਹੋਣਗੇ, ਮੈਡੀਸਨ ਵਾਲੇ ਡਾਕਟਰ ਜਿਹੜੇ ਹੈਗੇ ਆ ਉਹ ਹੋਣਗੇ, ਫਾਰਮੇਸੀ ਵਾਲੇ ਹੋਣਗੇ, ਜਿਸ ਤਰ੍ਹਾਂ ਦੀ ਵੀ ਇੱਕ ਟੀਮ ਜਿਹੜੀ ਦਸ ਤੋਂ ਦਸ ਪਲੱਸ ਮੈਂਬਰ, ਪੰਦਰਾਂ ਕੁ ਜਿਹੜੇ ਹੈ ਪੈਰਾਮੈਡੀਕਲ ਸਟਾਫ, ਉਹਦੇ ਨਾਲ ਅਸੀਂ ਉੱਥੇ ਜਾ ਕੇ ਬਾਕੀ ਸਮੇਂ-ਸਮੇਂ ਦੀਆਂ ਜੋ ਲੋੜਾਂ ਹੋਣਗੀਆਂ ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ। ਇਸ ਵੇਲੇ ਪਸ਼ੂਆਂ ਦਾ ਚਾਰਾ, ਪਸ਼ੂਆਂ ਦੀ ਹੈਲਥ ਤੇ ਬੰਦਿਆਂ ਦੀ ਹੈਲਥ, ਤੇ ਇਹ ਇਸ ਵੇਲੇ ਹਾਈ ਪ੍ਰਾਇਓਰਟੀ ਤੇ ਸਾਨੂੰ ਸਾਹਮਣੇ ਦਿਖ ਰਿਹਾ ਹੈਗਾ, ਕਿਉਂਕਿ ਜਦੋਂ ਸਨੇਕ ਬਾਈਟ ਦੀ ਮੈਂ ਨਾ ਬੜੀ ਕਲੀਅਰਲੀ ਗੱਲ ਕਰਦੇ ਹਾਂ ਕਿ ਸਨੇਕ ਬਾਈਟ ਦੇ ਨਾਲ ਜਿਹੜੀ ਡੈਥ ਹੋ ਰਹੀ ਹੈ, ਸਾਡੇ ਉੱਥੇ ਸਾਡੇ ਹੁੰਦਿਆਂ ਵੀ ਹੋਇਆ, ਉਹਦੇ ਨਾਲ ਕਹਿੰਦੇ ਅਸੀਂ ਲੈ ਕੇ ਕਿੱਥੇ ਜਾਈਏ, ਤੇ ਉਹਦੀਆਂ ਮੈਡੀਸਨ ਤੇ ਉਹਦੇ ਲਈ ਡਾਕਟਰ ਦਾ ਪ੍ਰੋਪਰ ਟਰੀਟਮੈਂਟ ਕਹਿੰਦੇ ਤੁਸੀਂ ਨਾਲ ਲੈ ਕੇ ਆਇਓ। ਉਹ ਉਹ ਚੀਜ਼ ਅਸੀਂ ਸਾਰੀ ਅੱਜ ਮੈਨੂੰ ਲੱਗਦਾ ਸਾਡੀ ਫਾਈਨਲ ਹੋ ਜਾਏਗੀ। ਕੁਝ ਮਸ਼ੀਨਾਂ ਸੀ ਈ ਸੀ ਜੀ ਵਗੈਰਾ ਦੀਆਂ, ਉਹ ਜਿਹੜੀਆਂ ਸੀ ਜਿੱਦਾਂ ਡਾਕਟਰ ਨੇ ਕਿਹਾ ਕਾਰਡੀਅਕ ਮੋਨੀਟਰ ਇਹਦੇ 'ਚ ਲੱਗੇ ਹੋਏ ਹੈਗੇ ਆ। ਤੇ ਮੈਨੂੰ ਲੱਗਦਾ ਵੀ ਇੱਕ ਲੋੜੀਂਦੀ ਫਸਟ ਏਡ ਉੱਥੇ ਦੇ ਕੇ ਜੇ ਲੋੜ ਪੈਂਦੀ ਹੈ ਸਾਨੂੰ ਜਿੰਨਾ ਉਸ ਤਰ੍ਹਾਂ ਫਿਰ ਅਸੀਂ ਐਂਬੂਲੈਂਸ ਸਾਡੇ ਨਾਲ ਹੋਏਗੀ ਤੇ ਐਂਬੂਲੈਂਸ ਦੇ ਵਿੱਚ ਵੀ ਅਰੇਂਜਮੈਂਟ ਹੈਗਾ ਇਸ ਤਰ੍ਹਾਂ ਦਾ, ਫਿਰ ਉਹਨੂੰ ਹੌਸਪੀਟਲਾਈਜ਼ ਕਰਨ ਦੀ ਲੋੜ ਹੈ, ਉਹਨੂੰ ਅਸੀਂ ਹੌਸਪੀਟਲ ਸ਼ਿਫਟ ਕਰਾਂਗੇ। ਨਾਲ ਦੀ ਨਾਲ ਫਿਰ ਉਹ ਮਕਾਨਾਂ 'ਚ ਵੜਨ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਮਕਾਨਾਂ 'ਚ ਵੜੀ ਵੀ ਦੂਜੇ ਦੇ ਘਰ ਦੇ ਵਿੱਚ ਅਸੀਂ ਇੰਨੀ ਦੇਰ ਕਿੱਦਾਂ ਰਹਾਂਗੇ, ਤੇ ਉਹਨਾਂ ਦੇ ਘਰਾਂ ਦੇ ਵਿੱਚ ਵੜਨ ਦੇ ਲਈ ਉਹਨਾਂ ਦੀ ਜਿਹੜੀ ਘਰਾਂ ਦੀ ਮੇਨਟੇਨੈਂਸ ਰਿਪੇਅਰ ਦੀ ਗੱਲ ਆ ਰਹੀ ਹੈ, ਇਹ ਵੀ ਨਾਲ ਦੀ ਨਾਲ ਚੱਲ ਰਹੀ ਹੈ। ਪਰ ਇਸ ਵੇਲੇ ਜਿਹੜਾ ਹਾਈ ਪ੍ਰਾਇਓਰਟੀ ਸਾਡੇ ਨਾਲ ਟੀਮ ਜਿਹੜੀ ਹੈ ਉਹ ਹੈਲਥ ਨਾਲ ਸੰਬੰਧਿਤ ਹੈ, ਤੇ ਪਸ਼ੂਆਂ ਦੀ ਹੈਲਥ ਤੇ ਸਾਡੇ ਭੈਣ ਭਰਾਵਾਂ ਦੀ ਹੈਲਥ ਤੇ ਇੱਕ ਉਹਨਾਂ ਦੇ ਚਾਰੇ ਨਾਲ ਸੰਬੰਧਿਤ।
ਸ਼ਮਸ਼ੇਰ ਜੀ, ਸਰਕਾਰਾਂ ਗਰਦੌਰੀ ਕਰਦੀਆਂ ਜੀ, ਸਰਵੇ ਕਰਦੀਆਂ, ਪਰ ਜਿਹੜੀ ਹੁਣ ਜਿਸ ਤਰ੍ਹਾਂ ਦੇ ਹਾਲਾਤ ਨੇ, ਪੰਜਾਬ ਜਿਸ ਤਰ੍ਹਾਂ ਪੰਜਾਬ ਦੇ ਨਾਲ ਖੜਿਆ, ਲੱਗਦਾ ਕਿ ਵੱਡੀ ਮਿਸਾਲ ਖੜੀ ਕੀਤੀ ਗਈ ਹੈ, ਕਿਉਂਕਿ ਵੱਡੀ ਟ੍ਰੈਜਡੀ ਹੋਈ ਆ, ਲੋਕ ਬਿਲਕੁਲ ਉੱਜੜ ਚੁੱਕੇ ਨੇ।
ਹੂੰ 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 ਹੂੰ
ਅਸੀਂ ਤਾਂ ਕਾਬਲ ਕੰਧਾਰ ਜਾਂਦੇ ਹਾਂ, ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬੀਆਂ ਨੇ ਕਰਿਆ, ਬਾਕਮਾਲ ਨਹੀਂ।
ਨਹੀਂ, ਪੰਜਾਬੀਆਂ ਨੇ ਨਹੀਂ ਗੱਲ ਕੀਤਾ, ਪੰਜਾਬੀਆਂ ਨੇ ਤਾਂ ਕੀਤਾ ਹੀ ਕੀਤਾ।
ਹੂੰ ਹੂੰ
ਮੈਂ ਰਾਜਸਥਾਨ ਵਾਲੇ ਵੀ ਉੱਥੇ ਦੇਖੇ ਆ, ਮੈਂ ਉੱਥੇ ਹਰਿਆਣੇ ਵਾਲੇ ਵੀਰ ਦੇਖੇ ਆ, ਤੇ ਮੈਨੂੰ ਲੱਗਦਾ ਜਿਨ੍ਹਾਂ ਦੇ ਸਾਡੇ ਅੰਦਰ ਇਨਸਾਨੀਅਤ ਹੈਗੀ ਹੈ ਹਿੰਦੁਸਤਾਨ ਦੇ ਅੰਦਰ,
ਹੂੰ ਉਹ ਬਾਹਰਲੀਆਂ ਸਟੇਟਾਂ ਦਾ ਉਲਾਂਭਾ ਲਹਿ ਗਿਆ ਜੀ।
ਮੈਂ ਕਿਹਾ ਜੀ ਉਲਾਂਭਾ ਹੈ ਹੀ ਨਹੀਂ।
ਹੂੰ
ਸੋ ਮੰਨਦੇ ਹੋ ਕਿ ਇਸ ਮੁਸੀਬਤ ਨੇ ਇੱਕ ਕਰਤਾ ਪੰਜਾਬ?
ਮੈਂ ਇਹ ਕਹਿੰਦਾ ਪੰਜਾਬ ਹੈ ਹੀ ਇੱਕ ਹੈ, ਸਾਡਾ ਦੇਸ਼ ਹੈ ਹੀ ਇੱਕ ਹੈ, ਇਹਦੇ ਵਿੱਚ ਪਾੜਨ ਵਾਲੀਆਂ ਤਾਕਤਾਂ ਨੂੰ ਸਮਝਣਾ ਚਾਹੀਦਾ।
ਸਬਕ ਲੈਣਗੀਆਂ ਫਿਰ?
ਮੈਨੂੰ ਲੱਗਦਾ ਸਾਨੂੰ ਸਬਕ ਲੈਣ ਦੀ ਲੋੜ ਹੈ। ਪਵਿੱਤਰ ਗ੍ਰੰਥਾਂ ਦੀ ਬਾਣੀ ਦੇ ਵਿੱਚ ਬੜਾ ਕਲੀਅਰ ਲਿਖਿਆ ਵੀ ਸਾਨੂੰ ਪਾੜਨ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦਾ ਧਿਆਨ ਰੱਖੋ। ਇੰਨਾ ਦਰਦ ਹੈਗਾ, ਭਾਵੇਂ ਸਾਡੇ ਉਹ ਅਲੱਗ-ਅਲੱਗ ਜਗ੍ਹਾ ਤੋਂ ਵੀਰ ਆਏ। ਮੈਂ ਕਿਹਾ ਰਾਜਸਥਾਨ ਵਾਲਾ ਸੱਜਣ ਸਾਡੇ ਨਾਲ ਚੱਲਿਆ, ਬੋਟ ਦੇ ਵਿੱਚ ਜਿੱਥੋਂ ਲੰਘ ਨਹੀਂ ਸਕਦੇ ਸੀ, ਮੈਨੂੰ ਕਹਿੰਦੇ ਵੀਰ ਜੀ ਐਂਡ ਵਾਲਾ ਘਰ ਹੈ ਇਹ, ਤੁਸੀਂ ਇਸ ਤੋਂ ਅੱਗੇ ਨਾ ਜਾਓ, ਤੁਹਾਡੀ ਬੋਟ ਨੂੰ ਖਿੱਚ ਲੈਣਾ ਉਹਨੇ, ਇੰਨਾ ਪਾਣੀ ਦਾ ਵਹਾਅ ਹੈ। ਉਹ ਵੀਰ ਕਹਿੰਦਾ ਅੱਗੇ ਫਸੇ ਹੋਏ ਆ ਕੁਛ ਲੋਕ, ਉਹਨੇ ਬੋਟ ਨੂੰ ਕਿਸ ਤਰੀਕੇ ਨਾਲ ਤੇਜ਼ ਵਹਾਅ ਦੇ ਵਿੱਚੋਂ ਕੱਢ ਕੇ ਪਰਲੇ ਪਾਸੇ ਲੈ ਕੇ ਗਿਆ। ਤੇ ਮੈਂ ਹੈਰਾਨ ਸੀ ਵੀ ਜਿਹੜੇ ਸਾਡੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵੀਰ ਤੇ ਸਾਡੀ ਦੂਜੀਆਂ ਸਟੇਟਾਂ ਦੇ ਵੀਰ ਭੈਣ ਭਰਾਵਾਂ ਨੇ ਆਪਣੇ ਸਾਰੇ ਭੈਣ ਭਰਾਵਾਂ ਦੀ ਮਦਦ ਬੜੀ ਖੁੱਲ੍ਹ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਮੱਸਿਆਵਾਂ ਆਈਆਂ, ਸਿਰਫ ਮੈਂ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਹਿਲਾ ਸਟੈਪ ਸੀ ਉਹ, ਹੁਣ ਸੈਕੰਡ ਤੇ ਜਿਹੜੀ ਜਿਹੜੀ ਹਾਈ ਪ੍ਰਾਇਓਰਟੀ ਕਹ ਲਓ, ਫਸਟ ਪ੍ਰਾਇਓਰਟੀ ਸੀ, ਸੈਕੰਡ, ਥਰਡ, ਸਾਨੂੰ ਇੱਦਾਂ ਡਿਵਾਈਡ ਕਰਕੇ ਆਪਣੇ ਭੈਣ ਭਰਾਵਾਂ ਦੀ ਰੀਹੈਬਿਲਿਟੇਸ਼ਨ, ਪੁਨਰਵਾਸ ਨੂੰ ਜਿਹੜਾ ਹੈਗਾ ਉਹਦੇ ਉੱਤੇ ਸਾਨੂੰ ਮਦਦ ਕਰਨ ਦੀ ਕਹਿ ਲਓ ਜਾਂ ਆਪਣੀ ਫਰਜ਼ ਨਿਭਾਉਣ ਦੀ ਲੋੜ ਹੈਗੀ ਹੈ, ਉਹਦੇ ਵਿੱਚ ਸਟ੍ਰੈਟਜੀ ਦੀ ਲੋੜ ਹੈਗੀ ਹੈ। ਹੁਣ ਸਵਾਲ ਜਿਵੇਂ ਆਇਆ ਕਿ ਕੰਮ ਕਰਨ ਦੇ ਵਿੱਚ ਉਹ ਜਿੰਨੇ ਵੀ ਸਾਡੇ ਭੈਣ ਭਰਾ ਪੰਜਾਬ ਦੇ ਹੈ, ਹਰਿਆਣੇ, ਹਿਮਾਚਲ, ਅਲੱਗ-ਅਲੱਗ ਸਟੇਟਾਂ ਦੇ ਹੈਗੇ ਆ, ਉਹਨਾਂ ਦੇ ਲਈ ਇੱਕ ਸਟ੍ਰੈਟਜੀ ਬਣਾਉਣੀ ਬਹੁਤ ਜ਼ਰੂਰੀ ਹੈ, ਕਿਸ ਏਰੀਏ ਵਿੱਚ ਕਿਸ ਨੇ ਕੰਮ ਕਰਨਾ। ਇਹਨੂੰ ਮੈਂ ਪਿਛਲੇ ਹਫ਼ਤੇ ਤੋਂ ਸੋਚੀ ਜਾ ਰਿਹਾ ਵੀ ਇਹਦਾ ਕਿਸ ਤਰੀਕੇ ਨਾਲ ਜੇ ਪ੍ਰਸ਼ਾਸਨ ਇਹਦੇ ਵਿੱਚ ਹੈਲਪ ਕਰੇ ਤਾਂ ਬਹੁਤ ਵੱਡੇ ਰਿਜ਼ਲਟ ਮਿਲ ਸਕਦੇ ਆ, ਬੜੇ ਡਿਫਰੈਂਟ ਰਿਜ਼ਲਟ ਮਿਲ ਸਕਦੇ ਆ, ਕਿਉਂਕਿ ਇੱਕ ਸਾਈਡ ਸਾਡੀਆਂ ਬੋਟਸ ਜਾ ਰਹੀਆਂ ਸੀ, ਹੁਣ ਜਿੱਥੇ ਚਾਰ ਬੋਟਸ ਇੱਕ ਸਾਈਡ ਜਾ ਰਹੀਆਂ, ਉੱਥੇ ਪੰਜਵੀਂ ਬੋਟ ਵੀ ਉੱਧਰ ਚਲੀ ਜਾਵੇ ਤੇ ਦੂਜੇ ਪਾਸੇ ਬੰਦੇ ਤਰਸ ਰਹੇ ਆ, ਉਹ ਕਹਿੰਦੇ ਵੀ ਇਹਦੀ ਹੈਲਥ ਦੀ ਪ੍ਰੋਬਲਮ ਹੈ, ਇਹਨਾਂ ਨੂੰ ਫਟਾਫਟ ਹਸਪੀਟਲਾਈਜ਼ ਕਰਨਾ ਕਿਸੇ ਦੀ ਵਿਚਾਰੇ ਦੀ। ਬਹੁਤ ਸਾਰੀਆਂ ਘਟਨਾਵਾਂ ਹੋਈਆਂ ਜਿਹਦੇ 'ਚ ਡੈਥ ਦੇ ਵਿੱਚ ਮਤਲਬ ਜੋ ਸਾਹਮਣੇ ਆਉਂਦੀਆਂ ਸੀ ਘਟਨਾਵਾਂ ਨਾ, ਉਹ ਚੀਜ਼ਾਂ ਦੇ ਵਿੱਚ ਮਤਲਬ ਇੱਕ ਸਟ੍ਰੈਟਜੀ ਬਣਾ ਕੇ ਵੀ ਆਹ ਪਿੰਡ, ਇੰਨੇ ਪਿੰਡ, ਆਹ ਰੂਟ, ਆਹ ਇਫੈਕਟ, ਆਹ ਜ਼ਿਲ੍ਹਾ ਹੈਗਾ, ਇਸ ਦੇ ਵਿੱਚ ਇਹ ਡਾਇਰੈਕਸ਼ਨ ਦੇ ਵਿੱਚ ਜਾਣਾ ਹੈਗਾ ਤੇ ਇਹ ਪਿੰਡ ਜਿਹੜੇ ਹੈਗੇ ਆ, ਇਹ ਜੇਕਰ ਜਿਹੜੀ ਸਰਕਾਰ ਦੇ ਵੱਲੋਂ ਜਿਹੜੀਆਂ ਟੀਮਾਂ ਲੱਗੀਆਂ ਉਹ ਰਿਸਪੌਂਸਿਬਿਲਟੀ ਲੈਣਗੀਆਂ। ਜਿਵੇਂ ਕੋਵਿਡ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਇਸ ਚੀਜ਼ ਦੀ ਵੀ ਇਹ ਟੋਟਲ ਪਿੰਡ ਇਸ ਜ਼ਿਲ੍ਹੇ ਦੇ ਇੰਨੇ ਅਫੈਕਟਡ ਹੈਗੇ ਆ ਤੇ ਇੰਨੀਆਂ ਇੱਥੇ ਸਾਡੀਆਂ ਜੋ ਵੀ ਹੈ ਸਰਕਾਰ ਦੀਆਂ ਜਾਂ ਗੈਰ ਸਰਕਾਰੀ ਜਾਂ ਧਾਰਮਿਕ ਜਾਂ ਸੰਸਥਾਵਾਂ ਹੈਗੀਆਂ, ਇਸ ਤਰੀਕੇ ਨਾਲ ਡਿਵਾਈਡ ਕਰਕੇ ਉਹਨਾਂ ਨੇ ਕੰਮ ਕਰਨਾ, ਕੰਮ ਬਹੁਤ ਜ਼ਿਆਦਾ ਹੋ ਸਕਦਾ। ਪਰ ਇਸ ਚੀਜ਼ ਦੀ ਵੱਡੇ ਪੱਧਰ ਤੇ ਘਾਟ ਦੇਖੀ ਗਈ ਹੈ, ਬਾਹਰ ਲੜਾਈਆਂ ਝਗੜੇ ਵੀ ਵਿੱਚ ਦੇਖੇ ਗਏ ਹੈ ਤੇ ਉਹਦੇ ਵਿੱਚ ਕੁਝ ਸਾਥੀ ਜਿਹੜੇ ਹੈਗੇ ਆ, ਕਈ ਵਾਰ ਜਿਹੜੀ ਰਿਐਲਿਟੀ ਸੀ, ਮੈਂ ਪਹਿਲੀਆਂ ਵੀ ਜਿਹੜੀਆਂ ਜਿੱਥੇ ਇਹੋ ਜਿਹੀਆਂ ਮਾਰਾਂ ਜਾਂ ਫਲੱਡ ਫਲੱਡ ਆਏ ਆ, ਉਹਨਾਂ 'ਚ ਜਾ ਕੇ ਵੀ ਦੇਖਿਆ। ਮੈਨੂੰ ਸੁਪਰੀਮ ਕੋਰਟ ਤੋਂ ਵੀ ਸਤਿਕਾਰਯੋਗ ਜੱਜ ਸਾਹਿਬਾਨਾਂ ਨੇ ਮੀਟਿੰਗ ਕਰਕੇ ਇਹ ਗੱਲ ਥੋੜ੍ਹੀ ਜਿਹੀ ਮਹਿਸੂਸ ਕੀਤੀ ਵੀ ਜਿਹੜੇ ਬਹੁਤ ਜ਼ਿਆਦਾ ਨੀਡੀ ਸਾਡੇ ਸਿਟੀਜ਼ਨ ਹੈ, ਉਹਨਾਂ ਤੱਕ ਰਾਹਤ ਪਹੁੰਚਾਉਣਾ ਇੱਕ ਵੱਡਾ ਸੰਘਰਸ਼ ਹੁੰਦਾ ਹੈ। ਇਸ ਕਰਕੇ ਕਈ ਚੀਜ਼ਾਂ ਬਾਹਰ ਸਟੋਰ ਵੀ ਕੀਤੀਆਂ ਜਾਂਦੀਆਂ ਸੀ, ਕੁਝ ਲੋਕ ਤਾਂ ਉਹਨਾਂ ਨੂੰ ਬਾਅਦ ਦੇ ਵਿੱਚ ਵੰਡ ਸਕਦੇ ਆ, ਪਰ ਕੁਝ ਚੀਜ਼ਾਂ ਜਿਹੜੀਆਂ ਇੱਦਾਂ ਹੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਜਿਹੜੀਆਂ ਕਿ ਭੇਜੀਆਂ ਜਾਂਦੀਆਂ ਹੈ ਸਮਾਜ ਦਰਦੀਆਂ ਵੱਲੋਂ, ਉਹ ਲੋੜਵੰਦਾਂ ਤੱਕ ਪਹੁੰਚਾਉਣ ਦੇ ਵਿੱਚ ਇੱਕ ਵੱਡਾ ਸੰਘਰਸ਼ ਕਰਨਾ ਪੈਂਦਾ। ਇਹਦੇ ਲਈ ਜੇ ਗੌਰਮੈਂਟ ਅੱਗੇ ਅੱਗੇ ਸਟ੍ਰੈਟਜੀ ਬਣਾ ਲਵੇ ਜਾਂ ਸੰਸਥਾਵਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਸਾਰਾ ਸਾਡਾ ਸਤਿਕਾਰਯੋਗ ਮੀਡੀਆ, ਤੁਸੀਂ ਇੰਨਾ ਦਰਦ ਰੱਖਦੇ ਹੋ, ਆਇਓ ਆਪਣੇ ਭੈਣ ਭਰਾਵਾਂ ਦੇ, ਉਹਨਾਂ ਦਾ ਦਰਦ ਜਿਹੜਾ ਹੈਗਾ ਉਹ ਸਮਾਜ ਦੇ ਘਰ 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 ਤੱਕ ਪਹੁੰਚਾਉਣ ਦੇ ਲਈ ਮੈਂ ਬੇਨਤੀ ਕਰਦਾ ਵੀ ਜਿੱਥੋਂ ਤੱਕ ਵੀ ਆਵਾਜ਼ ਆ ਰਹੀ ਹੈ, ਜੇਕਰ ਆਪਾਂ ਇਕੱਠੇ ਹੋ ਕੇ ਇੱਕ ਪਲੈਨਿੰਗ ਕਰ ਲਈਏ ਵੀ ਕਿਸ ਤਰੀਕੇ ਨਾਲ ਕਿਹੜੇ ਕਿਹੜੇ ਏਰੀਏ ਨੂੰ ਕਿਸ ਨੇ ਸੰਭਾਲਣਾ ਹੈ ਔਰ ਕਿਸ ਨੇ ਮੈਡੀਕਲ ਸੇਵਾਵਾਂ ਨਿਭਾਉਣੀਆਂ ਹੈ ਔਰ ਕਿਸ ਨੇ ਕਿਸ ਹੱਦ ਤੱਕ ਜਿਹੜੀ ਹੈ ਉਹਨਾਂ ਨੂੰ ਘਰਾਂ ਤੱਕ ਸਿਲਟ ਕੱਢਣੀ ਹੈ, ਉਹਨਾਂ ਦੇ ਘਰਾਂ ਦੀ ਮੇਨਟੇਨੈਂਸ ਜਿਹੜੀ ਹੈਗੀ ਕਰਕੇ ਉਹਨਾਂ ਨੂੰ ਘਰ ਵੜਦੇ ਕਰਨਾ ਹੈ। ਇਹ ਬਹੁਤ ਸਾਰੀਆਂ ਇਸ ਵੇਲੇ ਦੀਆਂ ਲੋੜਾਂ ਹੈਗੀਆਂ, ਜੇਕਰ ਆਪਾਂ ਡਿਵਾਈਡ ਕਰ ਲਈਏ ਇਹਨਾਂ ਨੂੰ ਤੇ ਉਹਨਾਂ ਨੂੰ ਵੱਡੇ ਪੱਧਰ ਤੇ ਜਲਦੀ ਰਾਹਤ ਮਿਲ ਸਕਦੀ ਹੈ, ਉਹਨਾਂ ਦਾ ਮੈਂਟਲ ਸਟ੍ਰੈਸ ਘੱਟ ਸਕਦਾ ਹੈ ਤੇ ਉਹਨਾਂ ਦੀ ਸਿਹਤ ਤੇ ਉਹਨਾਂ ਦੇ ਪਸ਼ੂਆਂ ਦੀਆਂ ਚਾਰੇ ਦੀਆਂ ਪ੍ਰੋਬਲਮਸ ਜਿਹੜੀਆਂ ਇਸ ਵੇਲੇ ਫੀਡ ਦੀਆਂ ਪ੍ਰੋਬਲਮਸ, ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਹੈ। ਤੇ ਉਹਨਾਂ ਕੋਲ ਇਹ ਨਹੀਂ ਕਿ ਹੁਣ ਜਿਹੜੀ ਖੇਤੀਬਾੜੀ ਹੈ ਜੋ ਵੀ ਕੰਮ ਕਰਦੇ ਸੀ ਉਹ ਤੇ ਮੈਂ ਫੇਰ ਦੱਸਦਾ ਵੀ ਜਿਹੜੀ ਤਨਖਾਹ ਆਉਂਦੀ ਹੈ ਭਾਵੇਂ ਫਸਲ ਆਉਂਦੀ ਹੈ ਉਹ ਪਹਿਲਾਂ ਹੀ ਖਾਧੀ ਹੁੰਦੀ ਹੈ, ਉਹ ਮਤਲਬ ਇੰਨੀ ਜ਼ਿਆਦਾ ਮਹਿੰਗਾਈ ਹੈ ਤੁਸੀਂ ਸਾਰੇ ਜਾਣਦੇ ਆ। ਉਹਨਾਂ ਜੇ ਕਹੀਏ ਨਾ ਵੀ ਹਾਂ ਉਹਨਾਂ ਨੂੰ ਆਪਾਂ ਆਹ ਸਮਾਨ ਦੇ ਦਿੱਤਾ ਸੀ ਤੇ ਹੁਣ ਲੋੜ ਨਹੀਂ, ਉਹ ਤਾਂ ਖਤਮ ਹੋ ਚੁੱਕਿਆ ਹੈਗਾ ਤੇ ਇਹਨਾਂ ਉਹਨਾਂ ਕੋਲ ਕੋਈ ਸਟੋਰ ਨਹੀਂ ਹੈਗਾ ਸਮਾਨ। ਇਹ ਜਿਹੜਾ ਇਲਿਊਜ਼ਨ ਹੈ, ਸਾਨੂੰ ਭਰਮ ਹੈਗਾ, ਅੰਦਰ ਜਾ ਕੇ ਤੁਸੀਂ ਦੇਖੋਗੇ ਉਹਨਾਂ ਨੂੰ ਮਤਲਬ ਤੁਹਾਡੇ ਤੇ ਗਿਲੇ ਸ਼ਿਕਵੇ ਵੀ ਬਹੁਤ ਹੈਗੇ ਆ, ਸਾਡੇ ਤੇ ਗਿਲੇ ਸ਼ਿਕਵੇ ਸਾਡੇ ਤੇ ਬਹੁਤ ਹੈਗੇ ਆ ਵੀ ਸਾਡੀ ਅੰਦਰ ਵੜ ਕੇ ਸਾਰ ਲਓ, ਸਾਡੇ ਅੰਦਰ ਵੜ ਕੇ, ਸਾਡੇ ਘਰ ਦੇ ਅੰਦਰ ਵੜ ਕੇ ਸਾਡੇ ਹਾਲਾਤ ਦੇਖੋ ਵੀ ਇਹੋ ਜਿਹੇ ਹਾਲਾਤਾਂ 'ਚ ਆਹ ਛੱਤ ਡਿੱਗ ਚੁੱਕੀ ਹੈ, ਦੂਜੀ ਡਿੱਗਣ ਨੂੰ ਤਿਆਰ ਹੈਗੀ ਹੈ ਤੇ ਸਾਡੀ ਜ਼ਿੰਦਗੀ
ਸਰ, ਇਹੋ ਜਿਹੇ ਕਿਹੜੇ ਏਰੀਏ ਜ਼ਿਆਦਾਤਰ ਜਿ- ਤੁਸੀਂ ਤਾਂ ਹੁਣ ਜਾ ਕੇ ਆਏ ਵੀ ਕਿੱਥੇ ਜ਼ਿਆਦਾ ਹਾਲਾਤ ਇਸ ਟਾਈਮ ਵੇਲੇ ਖਰਾਬ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਤਾਂ ਦੇਖੋ ਕਾਫੀ ਜਗ੍ਹਾ ਤੇ ਕੁਛ ਜਿਹੜੇ ਹਰ ਜਗ੍ਹਾ ਤੇ ਮਿਲਦੇ ਆ, ਹੈ ਨਾ। ਤੇ ਇਹਦੇ ਵਿੱਚ ਹੁਣ ਫਾਜ਼ਿਲਕਾ ਦੀ ਜਿਹੜੀ ਰਿਪੋਰਟ ਸੀ, ਪਾਣੀ ਉੱਥੇ ਵੀ ਕਾਫੀ ਭਰਿਆ, ਉੱਥੇ ਵੀ ਸਾਡਾ ਇੱਕ ਮੈਂਬਰ ਜਿਹੜਾ ਗਿਆ ਸੀ ਉਹਨੇ ਰਿਪੋਰਟ ਦਿੱਤੀ, ਚਲੋ ਹੁਣ ਥੋੜਾ ਪਾਣੀ ਡਾਊਨ ਹੋ ਗਿਆ। ਅਦਰਵਾਈਜ਼ ਜਿਹੜਾ ਸਤਲੁਜ ਦੀ ਤੇ ਆ ਬਿਆਸ ਦਰਿਆ ਦੀ ਮਾਰ ਪਈ ਸੀ ਆ ਫਿਰੋਜ਼ਪੁਰ ਏਰੀਏ ਨੂੰ, ਇਹਦੇ 'ਚ ਕਾਫੀ ਬੈਲਟ ਸੀ ਜਿੱਥੇ ਕਿ ਅਸੀਂ ਵੀਹ ਹਜ਼ਾਰ ਲੋਕਾਂ ਦੀ ਉੱਥੇ ਅਫੈਕਟਡ ਏਰੀਏ 'ਚ ਜਿਹੜੇ ਦੇਖੇ ਹੈ, ਉਹਨਾਂ ਦੇ ਹਾਲਾਤ ਪਿਛਲੇ ਪਾਸੇ ਦਰਿਆ ਦੇ ਕਿਨਾਰੇ ਤੇ ਲਾਗਲਾ ਕਾਫੀ ਪਿੰਡ ਹੈਗੇ ਆ ਜਿਹਦੇ ਵਿੱਚ ਕਾਫੀ ਜ਼ਿਆਦਾ ਪਾਪੂਲੇਸ਼ਨ ਜਿਹੜੀ ਹੈ ਅਫੈਕਟਡ ਹੈਗੀ ਹੈ, ਜਿਨ੍ਹਾਂ ਦੇ ਘਰ-ਬਾਰ ਮੈਨੂੰ ਲੱਗਦਾ ਜਿੰਨੀ ਦੇਰ ਤੱਕ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਨਹੀਂ ਕਰਾਂਗੇ। ਉਹ ਬੀਬੀਆਂ ਨੇ ਇਹ ਇੱਥੋਂ ਤੱਕ ਸ਼ਬਦਾਵਲੀ ਬੜੀ ਕਲੀਅਰਲੀ, ਮੈਨੂੰ ਲੱਗਦਾ ਕਿਸੇ ਨੇ ਸ਼ਾਇਦ ਕੋਈ ਉਹਦੀ ਰਿਕਾਰਡਿੰਗ ਵੀ ਹੋਵੇ, ਉਹ ਕਹਿੰਦੀ ਸਾਤੋਂ ਹਾਲਾਤ ਦੇਖੇ ਨਹੀਂ ਜਾਂਦੇ, ਜਰੇ ਨਹੀਂ ਜਾਂਦੇ, ਸਾਨੂੰ ਪਰਮਾਤਮਾ ਚੱਕ ਲਵੇ, ਸਾਤੋਂ ਨਹੀਂ ਹੁਣ ਆਹ ਚੀਜ਼ ਦੇਖੀ ਜਾਂਦੀ। ਜਿਹੜੇ ਕਮਰੇ ਸੀ ਇਹਦੀ ਛੱਤ ਵੀ ਗਿਰ ਗਈ ਹੈ ਤੇ ਦੂਜਾ ਕਮਰਾ ਰਹਿਣ ਯੋਗਾ ਨਹੀਂ ਰਿਹਾ, ਬੜੀ ਮਿਹਨਤ ਨਾਲ ਇਹ ਟਾਇਲਟ ਬਣਾਏ ਸੀ ਤੇ ਇਹ ਇਹ ਬਿਲਕੁਲ ਗਿਰ ਚੁੱਕੇ ਹੈ। ਐਦਾਂ ਦੇ ਹਾਲਾਤ ਬਹੁਤ ਜਗ੍ਹਾ ਤੇ। ਫਿਰ ਉਹਨਾਂ ਦੇ ਕਈਆਂ ਦੇ ਆਪਰੇਸ਼ਨ ਡਿਊ ਹੈ, ਉਹ ਕਹਿੰਦੇ ਆ ਇਹਦੇ ਬੱਚੇ ਦਾ ਆਪਰੇਸ਼ਨ, ਇੱਕ ਦੀ ਡੈਥ ਹੋ ਗਈ, ਦੂਜੇ ਬੱਚੇ ਦਾ ਆਪਰੇਸ਼ਨ, ਤੇ ਕਈਆਂ ਦੇ ਸਿਰ ਤੇ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਉਹ ਬੀਬੀਆਂ ਦੇ ਹਾਲਾਤ, ਬੱਚਾ ਐਡਿਕਟਿਡ ਹੈਗਾ, ਇਹੋ ਜਿਹੇ ਹਾਲਾਤ ਸਾਹਮਣੇ ਆਏ। ਜਦੋਂ ਮੈਨੂੰ ਘਰ ਲੈ ਕੇ ਗਈ ਬੀਬੀ, ਕਹਿੰਦੀ ਤੁਸੀਂ ਇੱਕ ਵਾਰ ਦੇਖਿਓ ਮੈਂ ਤੁਹਾਨੂੰ ਦਿਖਾਵਾਂ ਕੀ ਹਾਲਾਤ ਹੈ। ਉਹਦੇ ਕੋਲ ਉਹਦਾ ਪੋਤਾ ਛੋਟਾ ਜਿਹਾ, ਤੇ ਉਹਨੇ ਮਤਲਬ ਉਹਦਾ ਬੇਟਾ ਜਿਹੜਾ ਹੈਗਾ ਉਹ ਨਸ਼ੇ ਦਾ ਕੁਛ ਉਸ ਤੋਂ ਪ੍ਰਭਾਵਿਤ, ਤੇ ਉਹ ਬੀਬੀ ਦੀ ਮਤਲਬ ਜਿਹੜੇ ਅਥਰੂ ਨਹੀਂ ਸੀ ਰੁਕ ਰਹੇ, ਤੇ ਘਰ ਜਿਹੜਾ ਉਹਦਾ ਰਹਿਣ ਜੋਗਾ ਬਿਲਕੁਲ ਨਹੀਂ ਸੀ ਰਿਹਾ, ਜਿਹੜੇ ਦੋ ਕਮਰੇ ਸੀ। ਤੇ ਹੁਣ ਉਹ ਬੱਚੇ ਨੂੰ ਪੜ੍ਹਾਉਣਾ ਵੀ ਹੈਗਾ, ਬੱਚੇ ਨੂੰ ਖਿਲਾਉਣਾ ਵੀ ਹੈਗਾ, ਤੇ ਉਹਨੇ ਆਪਣਾ ਜਿਹੜੀ ਘਰ ਦੇ ਵਿੱਚ ਵੜਨਾ, ਮਤਲਬ ਡਿਫਰੈਂਟ ਜੇ ਹਾਲਾਤ ਹੈ ਅਲੱਗ-ਅਲੱਗ ਏਰੀਏ 'ਚ। ਅਸੀਂ ਟੱਚ ਸਾਰਿਆਂ ਨਾਲ ਹੀ ਹੈ ਵੀ ਗੁਰਦਾਸਪੁਰ ਦੀ ਕੀ ਪ੍ਰੋਬਲਮ ਹੈ, ਤਰਨਤਾਰਨ ਸਾਹਿਬ ਦੇ ਏਰੀਏ ਵੱਲੋਂ ਬੱਸ ਕਿੱਧਰੋਂ ਬਣਨੀ ਹੈ, ਉਹਨਾਂ ਨੇ ਏਰੀਆ ਡਿਸਾਈਡ ਕੀਤਾ। ਉਹਦੇ ਵਿੱਚ ਮਤਲਬ ਸੁਲਤਾਨਪੁਰ ਲੋਧੀ ਉਹਦੀਆਂ ਪ੍ਰੋਬਲਮਸ ਆਪਣੇ ਢੰਗ ਦੀਆਂ ਹੈਗੀਆਂ, ਪਰ ਜਾਣੀ ਆਹ ਜਿਹੜਾ ਏਰੀਆ ਜਿਹਦੀ ਮੈਂ ਤੁਹਾਨੂੰ ਦੱਸਦਾ, ਜਿਹਦੀਆਂ ਹੱਡ ਬੀਤੀਆਂ ਸਾਡੀਆਂ, ਜਿੱਥੇ ਸਾਨੂੰ ਬੁਲਾਉਂਦੇ ਸੀ ਕਿ ਤੁਸੀਂ ਆ ਕੇ ਦੇਖੋ, ਤਾਂ ਅਸੀਂ ਇੱਥੇ ਜਿੱਥੇ ਦੋਨਾਂ ਦਰਿਆਵਾਂ ਦਾ ਪਾਣੀ ਦੀ ਮਾਰ ਪਈ ਹੈ, ਇੱਥੇ ਸਾਨੂੰ ਇੱਥੇ ਵੀ ਕਾਫੀ ਜ਼ਿਆਦਾ ਵਰਕ ਕਰਨ ਦੀ ਲੋੜ ਹੈ। ਹੁਣ ਫਾਜ਼ਿਲਕਾ ਦੀ ਜਿਹੜੀ ਰਿਪੋਰਟ ਹੈ, ਫਾਜ਼ਿਲਕਾ ਦੇ ਵਿੱਚ ਉੱਥੇ ਮੈਂ ਆਹੀ ਬੇਨਤੀ ਕਰਦਾ ਵੀ ਕੁਛ ਟੀਮਾਂ ਉੱਥੇ ਲੱਗ ਜਾਣ, ਕੁਛ ਸੰਸਥਾਵਾਂ ਉੱਥੇ ਲੱਗ ਜਾਣ, ਕੁਛ ਸਰਕਾਰ ਦੀ ਟੀਮ ਉੱਥੇ ਲੱਗ ਜਾਵੇ, ਤੇ ਕੁਛ ਦੀ ਡੇਰਾ ਬਾਬਾ ਨਾਨਕ ਲੱਗ ਜਾਵੇ, ਕੁਛ ਦੀ ਸੁਲਤਾਨਪੁਰ ਲੋਧੀ ਲੱਗ ਜਾਵੇ। ਸਾਡੀਆਂ ਵੀ ਜਿੱਥੇ ਜਿੱਥੇ ਮਤਲਬ ਕਰਨ ਵਾਲੇ ਕੰਮ ਹੈ, ਅਸੀਂ ਵੀ ਮਤਲਬ ਉੱਥੇ ਉੱਥੇ ਹੀ ਡਿਵਾਈਡ ਕਰਦੇ ਰਵਾਂਗੇ ਆਪਣੀ ਟੀਮ ਨੂੰ, ਜਾਂ ਮੋਬਾਈਲ ਜਿਹੜਾ ਮੈਡੀਕਲ ਯੂਨਿਟ ਹੈ। ਤੇ ਹੁਣ ਸਾਡਾ ਜਾਣੀ ਇਸ ਵੇਲੇ ਦੇ ਹਾਲਾਤ ਹੈ ਜਿੱਥੇ ਸਾਨੂੰ ਜ਼ਿਆਦਾ ਰਿਪੋਰਟ ਆਈ ਹੈ ਕਿ ਉਹ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਆਹ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਰੁਕਣੇ ਵਾਲੀ ਏਰੀਆ ਹੈਗਾ, ਤੇ ਇਹ ਮਖੂ ਦੇ ਤੇ ਖਾਸ ਕਰਕੇ ਫਿਰੋਜ਼ਪੁਰ ਦਾ ਸੈਂਟਰ ਜਿਹਾ ਪੈ ਜਾਂਦਾ, ਇਹਦੇ ਵਿੱਚ ਉੱਥੇ ਵੀਹ ਕੁ ਹਜ਼ਾਰ ਦੀ ਪਾਪੂਲੇਸ਼ਨ ਹੈ ਜਿਹਦੀਆਂ ਜ਼ਿਆਦਾ ਸਮੱਸਿਆਵਾਂ, ਜਿਹਦੇ ਨਾਲ ਡੈਥ ਰੇਟ ਵੀ ਉੱਥੇ ਸਾਹਮਣੇ ਆ ਰਿਹਾ ਹੈਗਾ। ਤੇ ਉੱਥੇ ਅਸੀਂ ਮੈਨੂੰ ਲੱਗਦਾ ਵੀ ਸਾਡੀ ਡਾਕਟਰ ਨੇ ਓਕੇ ਕਰ ਦਿੱਤੀ ਹੈ ਸਾਰੀ ਮੋਬਾਈਲ ਮੈਡੀਕਲ ਯੂਨਿਟ।
ਉਹ ਲੈ ਕੇ ਤੇ ਪਸ਼ੂਆਂ ਦਾ ਚਾਰਾ ਜਿਹੜਾ ਹੋਊਗਾ ਉਹਨੂੰ ਅਸੀਂ ਸੰਗਤ ਨੂੰ ਵੀ ਬੇਨਤੀ ਕਰਾਂਗੇ ਤੇ ਜਿਹੜੀਆਂ ਉਹਨਾਂ ਦੀ ਦਵਾਈਆਂ ਨਾਲ ਸੰਬੰਧਿਤ ਹੈ ਉਹ ਦਵਾਈਆਂ ਤਾਂ ਅਸੀਂ ਲੈ ਕੇ ਇੱਥੇ ਜਾ ਰਹੇ ਹਾਂ, ਪਰ ਉਸ ਦੇ ਵਿੱਚ ਅੱਗੇ ਨਾਲ ਦੀ ਨਾਲ ਅਸੀਂ ਅਪਡੇਟ ਵੀ ਕਰਦੇ ਰਵਾਂਗੇ ਕਿ ਸੰਗਤ ਦੀ ਜਿਹੜੀ ਹੈਗੀ ਹੈ ਕਿੱਦਾਂ ਦੀ ਉਹਨਾਂ ਆਪਣੇ ਭੈਣ ਭਰਾਵਾਂ ਨੂੰ ਲੋੜ ਹੈਗੀ ਹੈ ਇਸ ਮੁਸੀਬਤ ਦੀ ਘੜੀ ਚੋਂ ਕੱਢਣ ਲਈ।
ਔਰ ਸਰ, ਜਿਹੜੇ ਜਿਹੜੇ ਮੁੱਦਿਆਂ ਤੇ ਤੁਸੀਂ ਚਰਚਾ ਕਰ ਰਹੇ ਹੋ, ਲੱਗਦਾ ਨਹੀਂ ਕਿ ਸਰਕਾਰ ਨੂੰ ਇਸ ਤੇ ਪਹਿਲਾਂ ਹੀ ਚਰਚਾ ਕਰਨੀ ਚਾਹੀਦੀ ਹੈ?
ਹਾਂ,
ਕਿਉਂਕਿ ਸਰਕਾਰ ਤਾਂ ਇਹ ਜੇ ਜੋ ਵੀ ਸਮੱਸਿਆ ਆਉਂਦੀ ਹੈ, ਉਹਨਾਂ ਨੂੰ ਫੇਸ ਕਰ ਚੁੱਕੀ ਹੁੰਦੀ ਹੈ।
ਦੇਖੋ, ਸਰਕਾਰ ਦਾ ਸਬਸਟੀਟਿਊਟ ਸੰਸਥਾਵਾਂ ਤਾਂ ਨਹੀਂ ਬਣ ਸਕਦੀਆਂ, ਪਰ ਮੈਨੂੰ ਉੱਥੇ ਨੌਜਵਾਨਾਂ ਨੇ ਕਿਹਾ ਤੇ ਬੀਬੀਆਂ ਨੇ ਕਿਹਾ ਸਾਨੂੰ ਕੋਈ ਕਿੱਤਾ ਸਾਨੂੰ ਕੋਈ ਕਿੱਤਾ ਕਰ ਸਕੀਏ, ਸਾਡੇ ਤੇ ਮਾਰ ਪੈਂਦੀ ਹੈ, ਬਾਰ-ਬਾਰ ਪੈਂਦੀ, ਸਾਡੇ ਘਰਾਂ 'ਚ ਇੱਕ ਵਾਰ ਮਾਰ ਪੈ ਜੇ ਇਹੋ ਜੀ ਸਾਡੇ ਤੇ ਦੁਬਾਰੇ ਉੱਠਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਉਹ ਕਹਿੰਦੇ ਸਾਨੂੰ ਕੋਈ ਕਿੱਤਾ ਮੁਖੀ ਟ੍ਰੇਨਿੰਗ ਸੈਂਟਰ ਦੀ ਗੱਲ ਕੀਤੀ, ਅਸੀਂ ਬੜੀ ਡਿਟੇਲ ਦੇ ਵਿੱਚ ਬੱਚਿਓ ਦੱਸੋ, ਬੀਬੀਆਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਕਰਨਾ, ਕਹਿੰਦੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਅਸੀਂ ਮੰਗ ਕੇ ਨਹੀਂ ਤੁਹਾਡੇ ਕੋਲੋਂ ਲੈਣਾ ਚਾਹੁੰਦੇ, ਅਸੀਂ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੁੰਦੇ ਹਾਂ। ਤੇ ਆਹ ਜਿਹੜੀ ਮਤਲਬ ਜਿਹਦੀ ਆਪਾਂ ਪੁਨਰਵਾਸ ਦੀ ਗੱਲ ਕਰਦੇ ਕਿ ਦੁਬਾਰੇ ਜ਼ਿੰਦਗੀ ਨਾਰਮਲ ਲਾਈਨ ਤੇ ਆ ਜਾਵੇ, ਵੀ ਇਹਦੇ ਲਈ ਕਾਫੀ ਜ਼ਿਆਦਾ ਉਹਨਾਂ ਨੂੰ ਸਪੋਰਟ ਦੀ ਲੋੜ ਹੈ। ਪਰ ਉੱਥੇ ਮੈਂ ਇੱਕ ਕਿੱਤਾ ਮੁਖੀ ਟ੍ਰੇਨਿੰਗ ਸੈਂਟਰ ਵੀ ਜੇ ਉਹਨਾਂ ਨੂੰ ਉੱਦਾਂ ਦੀ ਟ੍ਰੇਨਿੰਗ ਦਿੱਤੀ ਜਾਵੇ ਤੇ ਉਹ ਲੈਣ ਲਈ ਤਿਆਰ ਹੈ, ਇੰਟੈਲੀਜੈਂਟ ਹੈ ਬੱਚੇ ਬਹੁਤ ਹੀ। ਕੀ ਦੱਸੀਏ ਤੁਹਾਨੂੰ ਉਹਨਾਂ ਦੀਆਂ ਐਗਜ਼ਾਮਪਲਾਂ ਵੀ ਜਿਸ ਤਰੀਕੇ ਨਾਲ ਉਹ ਪਾਣੀ ਦੇ ਵਿੱਚ ਨੂੰ ਅੱਗੇ ਵੱਧ ਵੱਧ ਕੇ ਪਾਣੀ ਫੜਦੇ ਰਹੇ ਆ, ਪਾਣੀ ਦੇ ਵਿੱਚ ਹੀ ਪਾਣੀ ਨੂੰ ਤਰਸਦੇ ਰਹੇ ਆ ਤੇ ਅੱਗੇ ਵੱਧਦੇ ਸੀ, ਤੇ ਉਹਨਾਂ ਦੇ ਅੰਦਰ ਸਕਿੱਲ ਹੈਗੀਆਂ ਏ ਤੇ ਉਹਨਾਂ ਨੂੰ ਹੋਰ ਟ੍ਰੇਨਿੰਗ ਦੇ ਕੇ ਉੱਥੇ ਕਿੱਤਾ ਮੁਖੀ ਟ੍ਰੇਨਿੰਗ ਸੈਂਟਰ ਸੈਟਅਪ ਕਰਕੇ ਉਹਦਾ ਇੱਕ ਐਸਾ ਰੂਟੀਨ, ਉਹਦੀ ਮਾਰਕੀਟਿੰਗ, ਉਹਦੇ ਵੈਬਸਾਈਟ ਡਿਜ਼ਾਈਨ ਉੱਦਾਂ ਦੀ ਕਰਕੇ ਤੇ ਉਹਨਾਂ ਨੂੰ ਐਡੀਟਿੰਗ ਦਾ ਜੋ ਹੋਰ ਹੈ, ਫੋ ਜਿਹੜੀ ਫੋਟੋਸ਼ਾਪ, ਇੱਦਾਂ ਦੀਆਂ ਚੀਜ਼ਾਂ ਸਿਖਾ ਕੇ ਉਹ ਬੱਚੇ ਕਹਿੰਦੇ ਕਿ ਸਾਨੂੰ ਕੁਝ ਸਿਖਾ ਦਿਓ, ਸਾਡਾ ਬੇਸ ਬਣਾ ਦਿਓ ਤਾਂ ਕਿ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਸਕੀਏ। ਕਿਉਂਕਿ ਫਸਲਾਂ ਆਉਣੀਆਂ ਛੇ ਛੇ ਮਹੀਨੇ ਬਾਅਦ, ਰੋਜ਼ ਕਿੱਦੋਂ ਕਮਾਉਣਾ ਤੇ ਕਿੱਦਾਂ ਟ੍ਰੇਨਡ ਪਲੰਬਰ ਤੇ ਟ੍ਰੇਨਡ ਇਹ ਖਾਸ ਕਰਕੇ ਕੰਪਿਊਟਰ ਆਪਰੇਟਰ ਤੇ ਐਡੀਟਿੰਗ ਦਾ ਕੰਮ ਉਹਨਾਂ ਨੂੰ ਸਿਖਾ ਕੇ ਤੇ ਖਾਸ ਕਰਕੇ ਉਹਨਾਂ ਨੂੰ ਜਿਹੜਾ ਘਰ ਦੀਆਂ ਰੋਜ਼ ਦਾ ਸਮਾਨ ਵਰਤੋਂ ਦਾ ਹੈਗਾ ਉਹ ਸਿਖਾ ਕੇ ਉੱਥੇ ਇੱਕ ਕਿੱਤਾ ਮੁਖੀ ਟ੍ਰੇਨਿੰਗ ਸੈਂਟਰ ਬਾਰੇ ਵੀ ਅਸੀਂ ਨਾਲ ਦੀ ਨਾਲ ਵਿਚਾਰ ਕਰ ਰਹੇ ਹਾਂ ਕਿ ਉਹਦੀ ਕਿੱਦਾਂ ਰਾ ਮਟੀਰੀਅਲ ਪਹੁੰਚਣਾ, ਕਿੱਦਾਂ ਪਹਿਲਾਂ ਟ੍ਰੇਨਿੰਗ ਦੇਣੀ ਹੈ, ਫਿਰ ਰਾ ਮਟੀਰੀਅਲ ਪਹੁੰਚਣਾ, ਕਿੱਦਾਂ ਉਹਦੀ ਅਵੇਅਰਨੈਸ ਹੋਣੀ ਹੈ, ਜਿਹਨੂੰ ਮਾਰਕੀਟਿੰਗ ਕਹਿ ਦਿੰਦੇ ਆ, ਕਿੱਦਾਂ ਸੇਲ ਹੋਣੀ ਹੈ, ਕਿੱਦਾਂ ਆਰਡਰ ਆਉਣੇ ਆ। ਇਹ ਸਰਕਲ ਦੇ ਨਾਲ ਉਹਨਾਂ ਦਾ ਜਿਹੜਾ ਮਾਰਜਨ ਹੈ ਉਹਨਾਂ ਨੂੰ ਮਿਲੇ, ਉਹ ਮਿਹਨਤ ਕਰਨ ਨੂੰ ਲੋਕ ਬਹੁਤ ਜ਼ਿਆਦਾ ਤਿਆਰ ਹੈ, ਪਰ ਸਾਡੀ ਸਪੋਰਟ ਦੀ ਲੋੜ ਹੈ। ਜਿਹੜਾ ਵੀ ਸੱਜਣ ਸੁਣਦਾ ਹੋਵੇ, ਜਿਹਦੇ ਅੰਦਰ ਵੀ ਐਸੀ ਸਕਿੱਲ ਹੋਵੇ ਕਿ ਜਿਹੜਾ ਟ੍ਰੇਨਡ ਉੱਥੇ ਜਿਹੜਾ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਦੇ ਵਿੱਚ ਕੰਮ ਕਰ ਸਕਦਾ ਹੋਵੇ, ਕਿਉਂਕਿ ਸਕਿੱਲ ਤੋਂ ਬਿਨਾਂ ਇਕੱਲੀ ਵਿਲ ਵੀ ਕੁਛ ਨਹੀਂ ਕਰਦੀ ਤੇ ਵਿਲ ਤੋਂ ਬਿਨਾਂ ਇਕੱਲੀ ਸਕਿੱਲ ਵੀ ਕੁਛ ਨਹੀਂ ਕਰਦੀ। Will power ਤਾਂ ਤੁਹਾਡੀ ਜਿੱਥੇ ਆਵਾਜ਼ ਜਾ ਰਹੀ ਹੈ ਉਹਦੇ ਨਾਲ ਉਹਨਾਂ ਨੂੰ ਜ਼ਰੂਰ ਸਹਾਰਾ ਮਿਲੇਗਾ, ਹੌਸਲਾ ਮਿਲੇਗਾ ਵੀ ਸਾਡੇ ਨਾਲ ਸਾਡਾ ਦੇਸ਼, ਸਾਡਾ ਸਮਾਜ, ਸਾਡਾ ਪੰਜਾਬ ਸਾਡੇ ਨਾਲ ਖੜਾ ਹੈ, ਇਹਦੇ ਨਾਲ ਹੌਸਲਾ ਮਿਲੇਗਾ। ਪਰ ਇਹਦੇ ਵਿੱਚ ਜਿਹੜਾ ਕੰਮ ਡਾਕਟਰ ਨੇ ਕਰਨਾ ਉਹ ਡਾਕਟਰ ਨੇ ਕਰਨਾ, ਇੰਜੀਨੀਅਰ ਨੇ ਕਰਨਾ ਇੰਜੀਨੀਅਰ ਨੇ ਕਰਨਾ, ਜਿਹੜਾ ਸਕਿੱਲ ਡਿਵੈਲਪਮੈਂਟ ਵਾਲਿਆਂ ਨੇ ਕਰਨਾ ਉਹ ਸਕਿੱਲ ਡਿਵੈਲਪਮੈਂਟ ਵਾਲਿਆਂ ਨੇ ਕਰਨਾ। ਉੱਥੇ ਅਸੀਂ ਇਹਦੇ ਬਾਰੇ ਵੀ ਐਪਲੀਕੇਸ਼ਨਾਂ ਲੈ ਕੇ ਤੇ ਇਸ ਦੇ ਉੱਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਪੁਨਰਵਾਸ ਜਿਹੜਾ ਹੈਗਾ ਉਹਦੇ ਲਈ ਸਟਰੋਂਗ ਬੇਸ ਤਿਆਰ ਕੀਤਾ ਜਾਵੇ।
ਸੋ ਤੁਸੀਂ ਗਰਾਊਂਡ ਜ਼ੀਰੋ ਤੇ ਵਿਚਰ ਵੀ ਰਹੇ ਹੋ, ਹਨਾ?
ਵੀਰ ਜੀ, ਚਾਹੀਦਾ ਨਹੀਂ ਸਰਕਾਰ ਨੂੰ ਕਮੇਟੀ ਬਣਾਈ ਜਾਵੇ, ਹਰ ਬੋਰਡ ਬਣਾਇਆ ਜਾਵੇ।
ਇੱਕ ਹੜ ਬੋਰਡ ਬਣਾਇਆ ਜਾਵੇ ਸਰਕਾਰ ਵੱਲੋਂ ਕਿ ਉਹਨੂੰ ਜਿਹੜੇ ਇਹਦਾ ਜਿੰਨੇ ਪਾਰਟੀਸ਼ਨ ਦਿਆ ਜਾਵੇ ਸਾਰੇ ਕੰਮਾਂ ਨੂੰ, ਹੈਲਥ ਦਾ ਅਲੱਗ।
ਦੇਖੋ, ਪਹਿਲੀ ਗੱਲ ਤਾਂ ਮੈਨੇਜਮੈਂਟ ਡਿਪਾਰਟਮੈਂਟ, ਮੇਨਟੇਨੈਂਸ ਡਿਪਾਰਟਮੈਂਟ, ਤੁਹਾਨੂੰ ਪਤਾ ਉਹ ਡਿਪਾਰਟਮੈਂਟ ਦੇ ਵਿੱਚ ਬਜਟ ਸਾਰਾ ਕੁਝ ਬਣਿਆ ਵਾ, ਤੁਸੀਂ ਤਾਂ ਮੇਰੇ ਨਾਲੋਂ ਬਹੁਤ ਸਿਆਣੇ ਆ, ਹੈ ਨਾ।
ਨਹੀਂ ਸਰ, ਤਤਕਾਲੀ ਚਾਹੀਦਾ ਇਸ ਟਾਈਮ।
ਇਸ ਵੇਲੇ ਦੀ ਲੋੜ ਜਿਹੜੀ ਮੈਂ ਕਹਿੰਦਾ ਸਟ੍ਰੈਟਜੀ ਬਣਾ ਕੇ ਕੰਮ ਕਰਨ ਦੀ ਲੋੜ ਹੈ।
ਹਾਂਜੀ, ਤਤਕਾਲੀ।
ਬਹੁਤ ਲੋਕ ਪੰਜਾਬ ਦੇ, ਬਹੁਤ ਲੋਕ ਸਾਡੇ ਹੋਰ ਵੀਰ ਭਰਾ ਜਿਹੜੇ ਅਲੱਗ-ਅਲੱਗ ਸਟੇਟਾਂ ਦੇ, ਉਹ ਸਾਰੇ ਮਦਦ ਕਰਨ ਨੂੰ ਤਿਆਰ ਹੈ, ਪਰ ਉਹਨਾਂ ਨੂੰ ਲੋੜ ਹੈ ਟੀਮ ਬਣਾਉਣੀ, ਸਟ੍ਰੈਟਜੀ ਬਣਾ ਕੇ ਜਿਹੜੀ ਪਲੈਨਿੰਗ ਕਰਕੇ ਕੰਮ ਕਰਨ ਦੀ, ਜਿਹਦੇ ਰਿਜ਼ਲਟ ਬੜੇ ਸ਼ਾਨਦਾਰ ਨਿਕਲਣਗੇ, ਉਹਨਾਂ ਨੂੰ ਸਪੋਰਟ ਬਹੁਤ ਜ਼ਿਆਦਾ ਹੋ ਸਕਦੀ ਹੈ। ਅਦਰਵਾਈਜ਼ ਉੱਥੇ ਜਿਹੜਾ ਜਾਂਦਾ ਇੱਕ ਪਿੰਡ 'ਚ ਵੜ ਜਾਣਾ ਉਹਨੇ, ਉਹ ਬੰਦਾ ਵੀ ਉੱਥੇ ਹੀ ਜਾ ਰਿਹਾ, ਦੂਜਾ ਵੀ ਉੱਥੇ ਜਾ ਰਿਹਾ, ਤੇ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ ਲੱਗ ਰਿਹਾ ਕਿ ਕਿੱਥੇ ਕਿਸ ਤਰ੍ਹਾਂ ਦੀ ਸਪੋਰਟ ਦੀ ਲੋੜ ਹੈ। ਜੇ ਇੱਧਰ ਚਾਰਾ, ਹਾਂ
ਅੱਛਾ, ਤੁਸੀਂ ਇੱਥੇ ਤੁਸੀਂ ਇੱਥੇ ਮੌਜੂਦ ਰਹੇ ਆ ਤਾਂ ਤੁਸੀਂ ਇੱਥੇ ਅੱਖਾਂ ਨਾਲ ਹਾਲਾਤ ਦੇਖੇ ਆ, ਉੱਥੇ ਲੋਕਾਂ ਦੇ ਮਕਾਨ ਵੀ ਢਹਿ ਗਏ, ਪਸ਼ੂ ਵੀ ਮਰ ਗਏ, ਤੇ ਸੈਂਟਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਏ ਪੰਜਾਬ ਨੂੰ ਦਿੱਤਾ।
ਹਾਂ ਮਰ ਗਏ, ਹਾਂ ਹਾਂ
ਕੀ ਤੁਹਾਨੂੰ ਲੱਗਦਾ ਵੀ ਸਫੀਸ਼ੀਐਂਟ ਪੰਜਾਬ ਲਈ?
ਗੱਲ ਸਫੀਸ਼ੀਐਂਟ ਤਾਂ ਹੈਗਾ ਜੋ ਪਹੁੰਚ ਜਵੇ ਉੱਥੇ ਪਹੁੰਚ, ਤੁਹਾਨੂੰ ਲੱਗਦਾ ਵੀ ਕਿਸ ਤਰੀਕੇ ਨਾਲ ਸੋ ਇੰਨਾ ਵੀ ਪਹੁੰਚ ਜਵੇ ਨਾ, ਇਹਦੇ ਨਾਲ ਬਹੁਤ ਵੱਡਾ ਬਹੁਤ ਕੁਝ ਹੋ ਜਾਊਗਾ, ਪਰ ਪਹੁੰਚਾਉਣ ਦਾ ਤਰੀਕਾ ਕੀ ਹੈ, ਕਿੱਦਾਂ ਸਰਵੇ ਦੀ ਰਿਪੋਰਟ ਸਰਵੇ ਕਰਨਾ? ਕਿ ਮੈਂ ਕਹਿੰਦਾ ਵੀ ਇਸ ਵੇਲੇ ਜਿਹੜੇ ਬੰਦੇ ਹਾਈ ਰਿਸਕ ਮੈਂਟਲ ਹੈਲਥ ਨਾਲ ਜੂਝ ਰਹੇ ਆ, ਜਿਹਨਾਂ ਜਿਹਨਾਂ ਦੇ ਉਹ ਕਹਿੰਦੇ ਨੀਂਦ ਨਹੀਂ ਆ ਰਹੀ ਸਾਡੇ ਹਾਲਾਤ ਦੇਖ ਕੇ, ਮੈਂ ਇੱਧਰ ਪਸ਼ੂਆਂ ਨੂੰ ਦੇਖਦੀ ਹਾਂ ਤਾਂ ਨਹੀਂ ਮੈਨੂੰ ਨੀਂਦ ਆ ਰਹੀ ਹੈ।
ਸੋ ਜਿਨ੍ਹਾਂ ਦੀ ਅੱਖਾਂ ਸਾਹਮਣੇ ਸਭ ਕੁਝ ਉੱਜੜ ਗਿਆ ਜਿਨ੍ਹਾਂ ਦੀ ਅੱਖਾਂ ਸਾਹਮਣੇ ਸਭ ਕੁਝ ਉਜੜ ਗਿਆ, ਉਹਨਾਂ ਦੀ ਮਨੋਸਥਿਤੀ ਦਾ ਬਹੁਤ ਬੁਰਾ।
ਫਿਰ ਮੈਂ ਉਹੀ ਕਹਿ ਰਿਹਾ ਵੀ ਉੱਥੇ ਉਹਨਾਂ ਨੂੰ ਸਾਈਕੋਲੋਜਿਸਟ ਥੋੜ੍ਹਾ ਜਿਹਾ ਸਾਈਕੈਟਰਿਸਟ, ਅਸੀਂ ਉਹਨਾਂ ਨਾਲ ਵੀ ਨਾਲ ਜਿਹੜਾ ਉਹਨਾਂ ਦੀਆਂ ਸਲਾਹਾਂ ਲੈ ਕੇ, ਉਹਨਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਨੂੰ ਕਿੱਦਾਂ ਦੀ ਉਹਨਾਂ ਦੀ ਹੈਲਪ ਦੀ ਲੋੜ ਹੈਗੀ ਹੈ। ਜਿਹੜਾ ਇਸ ਵੇਲੇ ਸੈਂਟਰ ਨੇ ਪੈਸਾ ਦਿੱਤਾ, ਜੇ ਇਹ ਵੀ ਪਹੁੰਚ ਜਾਵੇ ਨਾ, ਇਹਦੇ ਨਾਲ ਵੀ ਬਹੁਤ ਵੱਡੇ ਪੱਧਰ ਤੇ ਰਿਲੀਫ ਮਿਲ ਸਕਦੀ ਹੈ।
ਸਰ, ਤੁਸੀਂ ਤਾਂ ਜਾ ਕੇ ਉੱਥੇ ਪੰਜਾਬ ਸਰਕਾਰ ਉੱਤੇ ਕੀ ਰੋਲ ਰਿਹਾ?
ਕਿੰਨਾ ਕੁ ਸ- ਕਿੰਨਾ ਕੁ ਸਮਾਂ ਹੋਰ ਲੋੜ ਪਏਗੀ ਵੀ ਜਿਹੜੀ ਇਹ ਸੇਵਾ ਚੱਲੇ ਵੀ ਇਹਨਾਂ ਲੋਕਾਂ ਨੂੰ ਮੁੜ ਉਸੇ ਤਰ੍ਹਾਂ ਜਿਹੜਾ ਆਮ ਜ਼ਿੰਦਗੀ ਇਹਨਾਂ ਦੀ ਸ਼ੁਰੂ ਹੋ ਸਕੇ?
ਦੇਖੋ, ਇਹਦੇ ਲਈ ਇਹਦੇ ਲਈ ਮੈਂ ਤੁਹਾਨੂੰ ਇਹ ਦੱਸਦਾ ਵੀ ਜਦੋਂ ਨਾ ਇੱਕ ਵਾਰ ਕਿਸੇ ਦਾ ਘਰ ਢਹਿ ਜਾਵੇ, ਜ਼ਿੰਦਗੀ 'ਚ ਘਰ ਕਿੰਨੇ ਕੁ ਬਣਾ ਲੈਂਦੇ ਆਪਾਂ, ਜਿਹੜੇ ਬਹੁਤ ਹੀ ਇਮਾਨਦਾਰ ਮਿਹਨਤਕਸ਼ ਲੋਕ ਹੈ ਨਾ, ਮਿਹਨਤਕਸ਼ ਲੋਕ, ਤੇ ਇੱਕ ਘਰ ਬੜਾ ਮੁਸ਼ਕਲ ਨਾਲ ਬਣਦਾ, ਜਿਹਦਾ ਘਰ ਅੱਜ ਤਬਾਹ ਹੋ ਗਿਆ, ਸਮਾਨ ਕਿੰਨਾ ਔਖਾ ਬਣਾਉਣਾ, ਸਮਾਨ ਅੰਦਰ ਸਾਰਾ ਖਰਾਬ ਹੋ ਗਿਆ।
ਇੱਕੇ ਮਗੋਂ ਬਣਦਾ ਹੀ।
ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਹੁਣ ਜੂਝ ਰਹੇ ਆ, ਜੇ ਆਪਾਂ ਇਹਨੂੰ ਕਹਿ ਦਈਏ ਵੀ ਦੋ ਮਹੀਨੇ 'ਚ ਠੀਕ ਹੋ ਜਾਊਗਾ, ਚਾਰ ਮਹੀਨੇ 'ਚ ਠੀਕ ਹੋ ਜਾਊ, ਛੇ ਮਹੀਨੇ 'ਚ, ਉਹ ਕਹਿੰਦੇ ਦੋ ਹਜ਼ਾਰ ਤੇਈ ਦੇ ਸਾਡੇ ਜਿਹੜੇ ਮਤਲਬ ਜਿਹੜਾ ਝਟਕਾ ਸਾਨੂੰ ਲੱਗਿਆ ਸੀ, ਉਹ ਮਕਾਨਾਂ ਦੀ ਰਿਪੇਅਰ ਅਸੀਂ ਅੱਜ ਤੱਕ ਨਹੀਂ ਪ੍ਰੋਪਰ ਕਰਾ ਸਕੇ। ਅਜੇ ਉਹਨਾਂ ਦੀ ਰਿਪੇਅਰ ਚੱਲ ਰਹੀ ਸੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਸਾਡੇ ਤੇ ਫੇਰ ਪਾਣੀ ਦਾ ਅਟੈਕ ਹੋਇਆ। ਇਹ ਇੰਨੀ ਛੇਤੀ ਹੋਣ ਵਾਲਾ ਨਹੀਂ। ਸਾਰਿਆਂ ਨੂੰ ਤਕੜੇ ਹੋ ਕੇ ਆਪਣੇ ਇਹਨਾਂ ਪੀੜਤ ਭੈਣ ਭਰਾ ਜਿੱਥੇ ਜਿੱਥੇ ਵੀ ਹੈਗੇ ਉਹਨਾਂ ਦੀ ਹੈਲਪ ਕਰਨ ਦੀ ਲੋੜ ਹੈ। ਮੈਂ ਫੇਰ ਕਹਿੰਦਾ ਇਹਦੇ ਲਈ ਪਲੈਨਿੰਗ ਬੋਰਡ ਬਣਨਾ ਚਾਹੀਦਾ, ਪਲੈਨਿੰਗ ਕੋਈ ਕਮੇਟੀ ਪ੍ਰੋਪਰ ਸਟਰੋਂਗ, ਇਹਦੇ ਲਈ ਨੋਡਲ ਆਫੀਸਰ ਅਪੁਆਇੰਟ ਹੋਣੇ ਚਾਹੀਦੇ ਜ਼ਿਲ੍ਹਿਆਂ ਦੇ ਵਿੱਚ। ਮੇਰੀ ਫੀਲਿੰਗ ਹੈ ਇੱਕ ਨੋਡਲ ਆਫੀਸਰ ਅਪੁਆਇੰਟ ਹੋਵੇ ਤੇ ਉਹਦੇ ਕੋਲ ਇਸ ਤਰ੍ਹਾਂ ਦੀ ਸਾਰੀ ਰਿਪੋਰਟ ਜਾਵੇ ਤੇ ਉਹਦੀ ਫਿਰ ਅੱਗੇ ਐਗਜ਼ੀਕਿਊਸ਼ਨ ਕਿ ਜਿਸ ਤਰੀਕੇ ਨਾਲ ਬਲਾਕ ਲੈਵਲ ਤੇ ਤੇ ਪਿੰਡ ਪਿੰਡ ਲੈਵਲ ਤੇ ਜਾ ਕੇ ਜਿਹੜੇ ਪੀੜਤ ਪਰਿਵਾਰ, ਜਿਵੇਂ ਹੁਣ ਇੱਥੇ ਆਪਾਂ ਕਹਿੰਦੇ ਆ ਵੀ ਇੱਕਦਮ ਕਾਲ ਆ ਗਈ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਤੇ ਉਹ ਕਾਲ ਦੇ ਲਈ ਜਿਹੜੀ ਜਿਸ ਲਾਈਨ ਤੇ ਵੀ ਗਈ ਹੈ, ਪਹਿਲਾਂ ਨੰਬਰ ਇਸ਼ੂ ਹੋਣੇ ਚਾਹੀਦੇ ਆ, ਫਿਰ ਉਸ ਦੇ ਉੱਤੇ ਜਿਹੜਾ ਬੰਦਾ ਪੀੜਤ ਹੈਗਾ ਉਹਦੇ ਤੱਕ ਜਿਹੜੀ ਸਪੋਰਟ ਪਹੁੰਚਾਉਣੀ, ਇਹ ਸਾਡੀ ਇੱਕ ਜਿਹੜਾ ਸੀਨੀਅਰ ਅਫਸਰ ਹੈਗਾ ਕਮ ਸੇ ਕਮ ਪੀਸੀਐਸ ਤਾਂ ਹੋਵੇ ਨਾ, ਜੇ ਉਹਨਾਂ ਕੋਲ ਰਿਪੋਰਟ ਜਾਏਗੀ ਕੁਛ ਨਾ ਕੁਛ, ਜੇ ਕਮੇਟੀ ਦਾ ਇੰਚਾਰਜ ਇੱਕ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਬਣਾਵਾਂਗੇ ਅਸੀਂ, ਜੇ ਆਈਏਐਸ ਨਹੀਂ ਬਣਾ ਸਕਦੇ ਤੇ ਪੀਸੀਐਸ ਤਾਂ ਬਣਾਈਏ। ਇੱਕ ਕਮੇਟੀ ਇੱਕ ਜ਼ਿਲ੍ਹੇ ਦੇ ਵਿੱਚ ਜੇ ਬਣਾ ਕੇ ਅਸੀਂ ਕੰਮ ਕਰੀਏ, ਉਹਦੇ ਰਿਜ਼ਲਟ ਡਿਫਰੈਂਟ ਹੋਣਗੇ। ਹਾਂ
ਜੀ, ਇੱਕ ਸਵਾਲ ਹੈ, ਪੰਜਾਬ ਸਰਕਾਰ ਵੱਲੋਂ ਹੈਲਥ ਸਿਸਟਮ ਦੇ ਤਹਿਤ ਇਹ ਬੜੇ ਦਾਅਵੇ ਕੀਤੇ ਜਾ ਰਹੇ ਹਨ ਕਿ ਸਾਡੇ ਵੱਲੋਂ ਹਰ ਪਿੰਡ ਤੱਕ, ਜੋ ਹੜ੍ਹ ਪੀੜਤ ਏਰੀਆ ਹੈ, ਹਰ ਪਿੰਡ ਤੱਕ ਸਾਡੇ ਵੱਲੋਂ ਮੈਡੀਕਲ ਸਹੂਲਤ ਪ੍ਰੋਪਰ ਪਹੁੰਚਾਈ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਨਵੇਂ ਡੇਢ ਸੌ ਦੇ ਕਰੀਬ ਨਵੇਂ ਡਾਕਟਰ ਵੀ ਅਪਾਇੰਟ ਕੀਤੇ ਗਏ।
ਹੂੰ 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 ਹੂੰ
ਤੁਸੀਂ ਏਰੀਆ ਦੇ ਵਿੱਚ ਗਏ ਹੋ, ਕਿਆ ਲੋਕਾਂ ਨੂੰ ਇਹ ਮਦਦ ਮਿਲ ਰਹੀ ਹੈ?
ਉਸ ਵੇਲੇ ਇਹ ਚੀਜ਼ ਸਾਡੇ ਸਾਹਮਣੇ ਜਿਹੜੀ ਹੈ ਆਈ ਤੇ ਬਹੁਤ ਘੱਟ ਆਈ ਹੈ। ਜੇਕਰ ਕੋਈ ਐਨੀਮਲ ਵਾਲਾ ਇੱਕ ਤਾਂ ਸਾਡੇ ਸਾਹਮਣੇ ਕੁਝ ਡਾਕਟਰ ਉਹਨਾਂ ਦੇ ਆਏ ਸੀ, ਉਹ ਸੰਘਰਸ਼ ਉਹਨਾਂ ਦਾ ਹੈਗਾ ਸੀ ਥੋੜ੍ਹਾ ਜਿਹਾ ਮੈਡੀਸਨ ਦਾ, ਉਹ ਮੈਡੀਸਨ ਜਿਹੜੀ ਸੀ ਤੇ ਇੱਕ ਉੱਥੇ ਪਹੁੰਚਣ ਦਾ ਸੰਘਰਸ਼ ਸੀ। ਮੈਂ ਕਹਿੰਦਾ ਵੀ ਲੋੜਾਂ ਬਹੁਤ ਜ਼ਿਆਦਾ ਸੀ ਤੇ ਜਿਹੜੀ ਸਾਡੀ ਭੈਣ ਭਰਾਵਾਂ ਦੀ ਹੈਲਥ ਨਾਲ ਸੰਬੰਧਿਤ ਚੀਜ਼ਾਂ ਹੈਗੀਆਂ ਉਹਦੇ 'ਚ ਲੋੜ ਬਹੁਤ ਜ਼ਿਆਦਾ, ਮਤਲਬ ਉਹਦਾ ਤਾਂ ਅਸੀਂ ਦਸ ਪਰਸੈਂਟ ਕਿਹਾ, ਪੰਜ ਪਰਸੈਂਟ ਵੀ ਨਹੀਂ ਕਰ ਪਾ ਰਹੇ। ਬਹੁਤ ਵੱਡੀ ਲੋੜ ਹੈ, ਇੰਨੀ ਕੁ ਦੇ ਨਾਲ ਸਮੱਸਿਆਵਾਂ ਹੱਲ ਨਹੀਂ ਹੋਣੀਆਂ। ਮੈਂ ਫੇਰ ਕਹਿੰਦਾ, ਜਿਹੜੇ ਸੋਸ਼ਲ ਵਰਕਰ ਹੈ, ਜਿਹੜੀਆਂ ਸੰਸਥਾਵਾਂ ਹੈ, ਜਿਹੜੇ ਸਾਡੇ ਹੋਰ ਸ਼ਖਸੀਅਤਾਂ ਸਮਾਜ ਦਰਦੀ ਮਾਨਵਤਾ ਦੇ ਪ੍ਰੇਮੀ ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਐਸੇ ਸੱਜਣ ਹੈਗੇ ਆ, ਇਹਨਾਂ ਨੂੰ ਨਾਲ ਜੋੜੋ, ਇਹ ਦਿਨ ਰਾਤ ਕੰਮ ਕਰਨ ਨੂੰ ਤਿਆਰ ਹੈ। ਸਾਡੇ ਵਰਗੀਆਂ ਸੰਸਥਾਵਾਂ ਜਿਨ੍ਹਾਂ ਦੇ ਜਿਹੜੇ ਕਹਿੰਦੇ ਵੀ ਅਸੀਂ ਮੈਨ ਪਾਵਰ ਕੀ, ਸਾਡੇ ਕੋਲ ਜਿਹੜੀ ਮਸ਼ੀਨਰੀ ਹੈਗੀ ਹੈ, ਜਿਹੜੀਆਂ ਐਂਬੂਲੈਂਸਾਂ ਹੈਗੀਆਂ, ਹੋਰ ਚੀਜ਼ਾਂ ਜੋ ਵੀ ਅਸੀਂ ਕਰ ਸਕਦੇ ਹਾਂ, ਬਹੁਤ ਸਾਰੇ ਸਾਡੇ ਵਰਗੇ ਹੋਰ ਕਰਨ ਨੂੰ ਤਿਆਰ ਹੈ। ਪਰ ਲੋੜ ਹੈ ਕਿ ਇਸ ਦੀ ਪਲੈਨਿੰਗ ਕਰਕੇ, ਮੈਂ ਫੇਰ ਕਹਿੰਦਾ ਵੀ ਇਹਦਾ ਇੱਕ ਨੋਡਲ ਆਫੀਸਰ ਅਪੁਆਇੰਟ ਹੋਣਾ ਚਾਹੀਦਾ ਜ਼ਿਲ੍ਹੇ ਦੇ ਵਿੱਚ, ਉਹਦੇ ਉਹਦੇ ਅੰਡਰ ਸੁਪਰਵਿਜ਼ਨ ਦੇ ਅੰਡਰ ਇਹਨਾਂ ਦੀਆਂ ਇਹ ਸਟੈਪ ਵਾਈਜ਼ ਕਿ ਹਾਈ ਪ੍ਰਾਇੋਰਟੀ ਜਿਹੜੀ ਫਸਟ ਪ੍ਰਾਇੋਰਟੀ ਇਹ ਹੈ, ਸੈਕੰਡ ਇਹ ਹੈ, ਥਰਡ ਇਹ ਹੈ, ਉਹ ਟੀਮਾਂ ਬਣਾ ਕੇ ਸਾਰਿਆਂ ਨੂੰ ਡਿਵਾਈਡ ਕਰਕੇ ਏਰੀਆ ਜੇਕਰ ਅਸੀਂ ਕੰਮ ਕਰਾਂਗੇ ਤਾਂ ਜਾ ਕੇ ਇਹ ਵੱਡੇ ਪੱਧਰ ਤੇ ਕੁਝ ਰਾਹਤ ਮਿਲ ਸਕਦੀ ਹੈ। ਅਦਰਵਾਈਜ਼ ਤਾਂ ਬਹੁਤ ਵੱਡੀਆਂ ਸਮੱਸਿਆਵਾਂ ਨਾਲ ਉਹ ਜੂਝ ਰਹੇ ਹੈ, ਉਹਨਾਂ ਦੀ ਪੀੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ।
ਅੱਜ ਸਰ prabhaasra ਕਿਆ ਕਰ ਰਿਹਾ ਵੀ ਜੋ ਸਮਾਨ ਕੀ ਭੇਜ ਰਿਹਾ ਤੁਹਾਡੇ ਕੋਲ ਜਿਹੜੇ ਜਾ ਕੇ?
ਸਾਡੇ ਵੱਲੋਂ ਜਿਹੜੀ ਜਿਹੜੀਆਂ ਸਾਨੂੰ ਰਿਪੋਰਟਾਂ, ਸਾਡੇ ਮੈਂਬਰ ਉਧਰ ਸਾਰੇ ਜਗ੍ਹਾ ਤੇ ਸਾਡੇ ਨਾਲ ਮੈਂ ਕਹਿੰਦਾ ਵੀ ਚੌਵੀ ਘੰਟੇ ਹੀ ਕਨੈਕਟਡ ਹੈਗੇ ਆ, ਤੇ ਉਹਦੇ ਵਿੱਚ ਉਹਨਾਂ ਨੇ ਸਾਨੂੰ ਜੋ ਦੱਸਿਆ ਪਸ਼ੂਆਂ ਦੀ ਬਿਮਾਰੀ ਨਾਲ ਸੰਬੰਧਿਤ, ਜੇ ਬਾਕੀ ਦੂਜੀ ਜਿਹੜੇ ਸਾਨੂੰ ਡਾਕਟਰ ਚਾਹੀਦੇ ਹੈਗੇ ਆ, ਕਹਿੰਦੇ ਉਹਦੇ ਨਾਲ ਮੈਡੀਸਨ, ਡਾਕਟਰ ਤੇ ਖਾਸ ਕਰਕੇ ਉਹਨਾਂ ਦੀ ਪ੍ਰੋਪਰ ਚੈੱਕਅਪ ਕਰਕੇ ਉਹਨਾਂ ਨੂੰ ਟਰੀਟਮੈਂਟ ਤੇ ਪਾਇਆ ਜਾ ਸਕੇ, ਸੀਰੀਅਸ ਕੇਸ ਜਿਹੜੇ ਹੈਗੇ ਆ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ, ਤੇ ਨਾਲ ਇੱਕ ਪਸ਼ੂਆਂ ਦੀਆਂ ਜਿਵੇਂ ਬਿਮਾਰੀਆਂ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਡਾਈਟ ਹੈ, ਉਹਨਾਂ ਦਾ ਚਾਰਾ ਹੈ, ਉਹਦੀ ਵੀ ਸਾਡੇ ਕੋਲ ਡਿਮਾਂਡ ਆ ਰਹੀ ਹੈ ਇਸ ਵੇਲੇ।
ਤਾਂ ਅੱਜ ਤੁਸੀਂ ਡਾਕਟਰ ਵਗੈਰਾ।
ਅੱਜ ਅਸੀਂ ਬੱਸ ਤਿਆਰ ਕੀਤੀ ਹੈ, ਮੋਬਾਈਲ ਮੈਡੀਕਲ ਯੂਨਿਟ ਤਿਆਰ ਹੈ ਸਾਡਾ, ਬਿਲਕੁਲ ਤਿਆਰ ਪਰ ਤਿਆਰ ਹੈ, ਡਾਕਟਰ ਤਿਆਰ ਹੈ, ਨਾਲ ਲੈਬੋਰਟਰੀ ਵਾਲੇ ਜਿਹੜੇ ਸਪੈਸ਼ਲਿਸਟ, ਜਿਹੜੇ ਵੀ ਪੈਰਾਮੈਡੀਕਲ ਸਟਾਫ ਹੈ ਉਹ ਪੂਰਾ ਤਿਆਰ ਬਰ ਤਿਆਰ ਹੈ। ਤਿੰਨ ਦਿਨ ਤੋਂ ਰਿਹਰਸਲ ਕਰ ਰਹੇ ਹੈ। ਇਹਨਾਂ ਦੇ ਨਾਲ ਦੋ ਜਨਰੇਟਰ ਰੱਖ ਲਏ, ਇੱਕ ਬੱਸ ਦੇ ਵਿੱਚ ਜਨਰੇਟਰ ਲਾ ਦਿੱਤਾ, ਤੇ ਇੱਕ ਅਸੀਂ ਐਕਸਟਰਾ ਜਨਰੇਟਰ ਨਾਲ ਰੱਖ ਲਈ ਰੱਖ ਲਿਆ, ਦੂਜੀਆਂ ਗੱਡੀਆਂ ਲਾਤੀਆਂ, ਐਂਬੂਲੈਂਸ ਲਾਤੀ, ਮੋਬਾਈਲ ਮੈਡੀਕਲ ਯੂਨਿਟ ਜਿਹੜਾ ਉਹ ਅਲੱਗ ਲਾ ਦਿੱਤੀ। ਤੇ ਸਾਡੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਉਹਨਾਂ ਦੇ ਵੱਧ ਤੋਂ ਵੱਧ ਜਿਹੜੀਆਂ ਸਰੀਰ ਦੀਆਂ ਪ੍ਰੋਬਲਮਸ ਹੈਗੀਆਂ ਪਸ਼ੂਆਂ ਦੀਆਂ ਤੇ ਖਾਸ ਕਰਕੇ ਬੰਦਿਆਂ ਦੀਆਂ, ਸਾਡੇ ਭੈਣ ਭਰਾਵਾਂ ਦੀਆਂ, ਤੇ ਇੱਕ ਚਾਰੇ ਨਾਲ ਸੰਬੰਧਿਤ ਤਿੰਨ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖ ਕੇ ਜਾ ਰਹੇ ਹਾਂ। ਪਰ ਉਹਨਾਂ ਦਾ ਉੱਥੋਂ ਕਹਿਣ ਦਾ ਮਤਲਬ ਜੋ ਮੈਸੇਜ ਆ ਰਹੇ ਹੈ ਕਿ ਬਹੁਤ ਜ਼ਿਆਦਾ ਸਮੈਲ ਫੈਲੀ ਹੋਈ ਹੈ ਤੇ ਉਸ ਦੇ ਵਿੱਚ ਇੱਕ ਜਿਹੜੇ ਕਹਿ ਲਓ ਇਨਸੈਕਟਸ ਹੈਗੇ ਆ ਜਾਂ ਕੁਛ ਇੱਦਾਂ ਦੇ ਸਨੇਕਸ ਹੈਗੇ ਆ, ਇਹਨਾਂ ਦੇ ਕੱਟਣ ਦੀਆਂ ਸਾਨੂੰ ਬਹੁਤ ਜ਼ਿਆਦਾ ਜਿਹਦੇ ਨਾਲ ਨੁਕਸਾਨ ਹੋ ਰਿਹਾ ਸਿਹਤ ਦਾ, ਵੀ ਇਹਦਾ ਅਰੇਂਜਮੈਂਟ ਕਰਕੇ ਪ੍ਰੋਪਰ ਲੈ ਕੇ ਆਓ ਸਾਡੇ ਕੋਲ। ਉਹ ਮਤਲਬ ਇਸ ਚੀਜ਼ ਦੀ ਬਾਰ-ਬਾਰ ਕਹਿ ਲਓ ਕੁਰਲਾ ਰਹੇ ਹੈ, ਡਿਮਾਂਡ ਕਰ ਰਹੇ ਹੈ, ਉਹ ਅਸੀਂ ਤਿਆਰੀ ਕਰਕੇ ਜਾ ਰਹੇ ਹਾਂ। ਮੈਨੂੰ ਲੱਗਦਾ ਵੀ ਅੱਜ ਸ਼ਾਮ ਤੱਕ ਸਾਡਾ ਜੇ ਡਾਕਟਰ ਨੇ ਕਹਿ ਦਿੱਤਾ ਤੇ ਪਿੱਛੇ ਹਾਲਾਤ ਸਾਨੂੰ ਅਲਾਉ ਕਰਨਗੇ, ਬੱਸਾਂ ਉੱਥੇ ਵੜ ਜਾਣਗੀਆਂ ਬੱਸ, ਕਿਉਂਕਿ ਇਹ ਬੱਸ ਦੀ ਹਾਈਟ ਵੀ ਜ਼ਿਆਦਾ ਹੈ, ਤੇਰਾਂ ਫੁੱਟ ਤੋਂ ਉੱਪਰ ਹੀ ਹੈ, ਚੌਦਾਂ ਫੁੱਟ ਦੇ ਲਗਭਗ, ਤੇ ਜਿੱਥੇ ਜਿੱਥੇ ਤੱਕ ਇਹ ਜਾ ਸਕਦੀ ਹੈ ਉੱਥੇ ਅਸੀਂ ਬਾਕੀ ਅੱਗੇ ਐਂਬੂਲੈਂਸ ਦੇ ਨਾਲ ਉੱਥੇ ਇੱਕ ਸੈਂਟਰਲ ਪੁਆਇੰਟ ਬਣਾ ਕੇ ਅਲੱਗ-ਅਲੱਗ ਜ਼ਿਲ੍ਹੇ, ਪਹਿਲਾਂ ਹੁਣ ਫਿਰੋਜ਼ਪੁਰ ਤੋਂ ਸ਼ੁਰੂ ਕਰਾਂਗੇ ਅਸੀਂ। ਤੇ ਸਾਡੀ ਟੀਮ ਮੈਨੂੰ ਲੱਗਦਾ ਜਾਂ ਤਾਂ ਸਵੇਰੇ ਦੋ ਵਜੇ ਨਿਕਲੂਗੀ, ਦੋ ਤੋਂ ਤਿੰਨ ਦੇ ਵਿੱਚ ਨਿਕਲੇਗੀ, ਜਾਂ ਫਿਰ ਹੁਣ ਦੇ ਕੋਸ਼ਿਸ਼ ਕਰਾਂਗੇ ਅਸੀਂ ਜੇ ਸ਼ਾਮ ਨੂੰ ਸਾਰੀ ਡਾਕਟਰ ਨੇ ਅਲਾਉ ਕਰ ਦਿੱਤਾ ਕਿ ਹਾਂ ਆਪਾਂ ਹੁਣ ਉੱਥੇ ਪਾਣੀ ਦੇ ਹਾਲਾਤ ਇੱਦਾਂ ਦੇ ਆ, ਠੀਕ ਹੈ ਏਰੀਆ, ਅੱਜ ਜਾਂ ਕੱਲ੍ਹ ਦੇ ਵਿੱਚ ਸਾਡੀ ਉੱਥੇ ਟੀਮ ਜਿਹੜੀ ਹੈਗੀ ਹੈ ਉੱਥੇ ਸੇਵਾਵਾਂ ਦੇ ਵਿੱਚ ਹਾਜ਼ਰ ਹੋ ਜਾਏਗੀ।
ਵੀਰ ਜੀ, ਕੰਟੈਕਟ ਕਰਨਾ ਹੋਵੇ prabh ਆਸਰੇ ਕੇ ਕੋਈ ਨੰਬਰ ਹੀ ਜਾਰੀ ਕਰ ਦਿਓ।
Prabh Aasra ਦੇ ਸਪੈਸ਼ਲ ਨੰਬਰ ਅਸੀਂ ਮੈਡੀਕਲ ਦੇ ਲਈ ਜਿਹੜੇ ਹੈ ਉਹ ਦੋ ਨੰਬਰ ਦਿੱਤੇ ਹੈਗੇ ਆ, ਮੈਂ ਤੁਹਾਨੂੰ ਉਹ ਨੰਬਰ ਦੇ ਦਿੰਦਾ ਹੈਗਾ। ਅਦਰਵਾਈਜ਼ ਜਿਹੜਾ ਇੱਥੇ ਆਈ ਵੀ ਆਰ ਦਾ ਨੰਬਰ ਹੈਗਾ ਜਿਹਦੇ ਉੱਤੇ ਕੋਈ ਵੀ ਸਮੱਸਿਆ ਲਈ ਕਾਲ ਕਰ ਸਕਦਾ, ਬਿਆਸੀ ਅੱਠ ਸੌ ਅੱਸੀ ਚੌਂਤੀ ਪੰਜ ਸੌ ਪਚਵੰਜਾ, eight two double eight zero three four triple five ਤੋਂ ਵੀ ਇਹ ਨੰਬਰ ਲਈ ਜਾ ਸਕਦੇ ਆ। ਤੁਹਾਨੂੰ ਸੰਬੰਧਿਤ ਜਿਹੜੀ ਮੈਡੀਕਲ ਟੀਮ ਹੈਗੀ ਉਹਦਾ ਨੰਬਰ ਮਿਲ ਜਾਏਗਾ ਤੇ ਕੋਈ ਹੋਰ ਸਮੱਸਿਆ ਜਿਹੜੀ ਆ ਰਹੀ ਹੈ ਉਹਦਾ ਵੀ ਨੰਬਰ ਮਿਲ ਜਾਏਗਾ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਕੋਈ ਵੀ ਗੱਲਬਾਤ ਕਰ ਸਕਦੇ ਹੋ Prabh Aasra ਦੇ ਨਾਲ।
ਸੋ ਹੁਣ ਤੱਕ ਤੇ ਜਿਹੜੀ ਕਿ ਪਾਣੀਆਂ ਦੀ ਮਾਰ ਦੇ ਵਿੱਚ ਕਈ ਸੰਸਥਾਵਾਂ ਬੋੜੀਆਂ ਹੈਗੀਆਂ ਨੇ ਪੀੜਤਾਂ ਦੀ ਮਦਦ ਲਈ, ਪਰ ਹੁਣ ਸਭ ਤੋਂ ਵੱਡੀ ਚੁਣੌਤੀ ਜਿਹੜੀ ਹੈ ਉਹ ਹੈਲਥ ਪ੍ਰੋਬਲਮਸ ਨੂੰ ਲੈ ਕੇ ਹੈ, ਕਿਉਂਕਿ ਹੁਣ ਬੇਸ਼ੱਕ ਪਾਣੀ ਜਿਹੜਾ ਕਿ ਘਟਣਾ ਸ਼ੁਰੂ ਹੋ ਚੁੱਕਿਆ ਹੈਗਾ ਇਲਾਕਿਆਂ ਦੇ ਵਿੱਚੋਂ, ਪਰ ਹੁਣ ਜਿਹੜੀਆਂ ਕਿ ਲੋਕਾਂ ਨੂੰ ਬਿਮਾਰੀਆਂ ਦਾ ਡਰ ਸਤਾ ਰਿਹਾ, ਜਿਸ ਕਰਕੇ ਇਹਨਾਂ ਤੱਕ ਮੈਡੀਕਲ ਸੇਵਾਵਾਂ ਸਮੇਤ ਇਹਨਾਂ ਦੇ ਘਰਾਂ ਨੂੰ ਪੱਕਾ ਕਰਨਾ ਅਤੇ ਇਹਨਾਂ ਦੀ ਮੁੜ ਸੁਰਜੀਤੀ ਦੇ ਲਈ ਕਦਮ ਚੁੱਕੇ ਜਾਣ ਦੀ ਲੋੜ ਹੈ, ਜਿਸ ਨੂੰ ਲੈ ਕੇ Prabh Aasra ਦੇ ਵੱਲੋਂ ਬਕਾਇਦਾ ਜਿਹੜਾ ਕਿ ਇੱਕ ਨੰਬਰ ਵੀ ਜਾਰੀ ਕੀਤਾ ਗਿਆ, ਜਿਸ ਦੇ ਉੱਪਰ ਤੁਸੀਂ ਕਾਲ ਕਰਕੇ ਆਪਣੀ ਨੇਕ ਕਮਾਈ ਦੇ ਦਸਵੰਧ ਦੇ ਵਿੱਚ ਉਹ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਵਧੇਰੇ ਅਪਡੇਟ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ ਕੁਰਾਲੀ।